ਆ ਆਪਣਾ ਵੀਰੇ ਦੋ ਸੌ ਚੁਰੰਜਾ।
Massey ਇਹ ਕਿੰਨੇ ਐਚ ਪੀ ਤੱਕ ਵੀਰੇ ਜ਼ੋਰ ਜ਼ਾਰ ਲਾਉਂਦਾ ਇਹ?
ਇਹ ਇਹ ਵੀ ਟਰੈਕਟਰ ਵੀਰੇ ਵਧੀਆ ਵਾ, ਤਕੜਾ ਵਾ ਟਰੈਕਟਰ। ਇਹ ਉਹਨਾਂ ਵਾਸਤੇ ਆ, ਮਤਲਬ ਕਿ ਜਿਵੇਂ ਆਪਾਂ ਕਹਿ ਦਈਏ ਜ਼ਿਆਦੇ ਜ਼ਿਆਦਾ ਜਿਹੜੀਆਂ ਚੀਜ਼ਾਂ ਆਪਾਂ ਕਹਦੇ ਵੀ ਕਾਹਦੇ ਵਾਸਤੇ ਆ।
ਹੂੰ। ਆਲੂ ਕਮਰਸ਼ੀਅਲ ਕੰਮ ਲਈ।
ਹਾਂ, ਜਿਹੜੇ ਮਤਲਬ ਕਿ ਆਲੂਆਂ ਦਾ ਕੰਮ, ਜਿਨ੍ਹਾਂ ਦੀਆਂ ਮਸ਼ੀਨਾਂ ਮਸ਼ੂਨਾਂ ਹੈਵੀ ਨੇ, ਆਲੂਆਂ ਦਾ ਕੰਮ ਕਰਦੇ ਆ, ਨਾਲ ਚਲੋ ਖੇਤੀ ਆਪਣਾ ਕਣਕ ਚੌਲ ਵੀ ਆ ਜਾਂ ਕਿੱਦਾਂ ਵੀ, ਇਹ ਉਹੋ ਜਿਹੇ ਕੰਮਾਂ ਨੂੰ ਆ ਜਾਂਦਾ, ਕਿਉਂਕਿ ਉਹਨਾਂ ਉਹ ਮਸ਼ੀਨਾਂ ਵਾਸਤੇ ਇਹ ਚੀਜ਼ ਉਹ ਉਹਨਾਂ ਵਾਸਤੇ ਖਾਸ ਬਣੀ ਹੋਈ ਆ।
ਹੂੰ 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 ਹੂੰ।
ਲਾਉਣ ਨੂੰ ਤਾਂ ਇਹਨੂੰ ਜਿੱਥੇ ਮਰਜ਼ੀ ਲਾਈ ਜਾ, ਇਹਨੇ ਕਿਹੜਾ ਜਵਾਬ ਦੇਣਾ ਵੀ ਕਿਤੇ ਹਨਾ, ਤੇ ਜਿੱਧਰ ਮਰਜ਼ੀ ਇਹਨੂੰ ਚਲਾਈ ਰਹਿ।
ਇਹ ਤਾਂ ਹਾਂ, ਇਹ ਵੀ ਪੰਜਾਹ ਐਚ ਪੀ ਤੱਕ ਜ਼ੋਰ
ਹਾਂ ਹਾਂ ਵੀਰੇ, ਇਹ ਪੂਰਾ ਪੰਜਾਹ ਐਚ ਪੀ ਤੋਂ ਤਕਰੀਬਨ ਵੱਧ ਹੀ ਜ਼ੋਰ ਮਾਰਦਾ।
ਘੱਟ ਨਹੀਂ। ਮੈਸੀ ਨੂੰ ਵੈਸੇ ਵੀ ਆਦਤ ਆਪਣੇ, ਮੈਸੀ ਦੀ ਇੱਕ ਵੀਡੀਓ ਆਈ ਸੀ ਨਾ, ਕਿੰਨੀਆਂ ਟਰਾਲੀਆਂ ਖਿੱਚੀਆਂ ਸੀ ਉਹਨੇ?
ਹਾਂ, ਉਹ ਵੀਰੇ ਉਹਨੇ ਖਿੱਚੀਆਂ ਹੈਗੀਆਂ, ਉਹਨੇ ਇਕੱਤੀ ਟਰਾਲੀਆਂ।
ਇਕੱਤੀ ਟਰਾਲੀਆਂ ਖਿੱਚੀਆਂ ਸੀ ਉਹਨੇ, ਹਨਾ?
ਹਾਂ, ਇਕੱਤੀ ਟਰਾਲੀਆਂ ਉਹ ਦਿੱਤਾ ਵਾ ਟਰੈਕਟਰ। ਆਪਾਂ ਕਿਸੇ ਦਿਨ ਬਣਾਵਾਂਗੇ ਵੀਡੀਓ ਉਹਦੀ ਵੀ, ਇਕੱਤੀ ਟਰਾਲੀ ਵਾਲੇ ਦੀ।
ਬੱਲੇ ਬੱਲੇ ਬੱਲੇ, ਲਾ ਰੇਲ ਹੀ ਬਣਾ ਲਈ ਪਤੰਦਰਾਂ ਨੇ।
ਉਹ ਆਪਣਾ ਲੈ ਕੇ ਗਿਆ ਬਾਈ ਇੱਕ, ਉਹਦਾ ਵੀ ਟਰਾਲੀ ਦਾ ਕੰਮ ਹੀ ਆ ਉਹ।
ਇਹਦੇ ਟਾਇਰ ਸਾਈਜ਼ ਕੀ ਆ ਗਿਆ ਵੀਰੇ?
ਇਹਦਾ ਵੀਰੇ ਹੈਗਾ ਵਾ ਨੌ ਪੰਜ ਵੀਹ ਆ ਇਹਦਾ ਸਾਈਜ਼।
ਅਗਲਾ।
ਹਾਂ, ਇਹ ਉਹਦੇ ਨਾਲ ਫੋਰ ਵੀਲ ਨਾਲ ਉਹਦਾ ਚੌਵੀ ਸਾਈਜ਼ ਆ ਪਚਾਨਵੇਂ ਸੌ ਦਾ, ਇਹਦਾ ਨੌ ਪੰਜ ਵੀਹ ਆ।
ਹੂੰ। ਪਿਛਲੇ।
ਇਹਦੇ ਚੌਦਾਂ ਨੌ ਅਠਾਈ ਦੇ ਆ ਮਗਰਲੇ ਟਾਇਰ, ਠੀਕ ਆ।
ਹੂੰ।
ਇਹਦਾ ਮੈਂ
ਇੰਜਣ ਇਹਦਾ,
ਇੰਜਣ ਤਕਰੀਬਨ ਇਹਦਾ ਵੀ ਉਹੀ ਆ ਪਚਾਨਵੇਂ ਸੌ ਵਾਲਾ ਹੀ ਆ, ਤਿੰਨ ਸਿਲੰਡਰ ਆ ਇਹਦਾ।
ਇੰਜਣ ਕਿੰਨੇ ਸਿਲੰਡਰ ਆ ਇਹਦਾ? ਡੀਜ਼ਲ ਟੈਂਕ ਉਹਦੇ ਨਾਲ ਛੋਟਾ।
ਹਾਂ, ਸੁੱਕਾ ਏਅਰ ਕਲੀਨਰ ਆ, ਤਿੰਨ ਸਿਲੰਡਰ ਆ, ਮੈਕੋ ਦੇ ਪੰਪ 'ਚ ਆ।
ਹੂੰ।
ਇਹਦੇ ਨਹੀਂ ਮਤਲਬ ਕਿ ਆਹ, ਹਾਂ, ਇਹਦੇ ਨਹੀਂ ਟਰਬੋ ਵਗੈਰਾ ਲੱਗੀ ਹੋਈ।
ਡਾਇਫਰਾਮ। ਹੂੰ। ਇਹ ਬਿਨਾਂ ਟਰਬੋ ਤੋਂ ਆ।
ਹਾਂ, ਬਾਕੀ ਤਕਰੀਬਨ ਸੇਮ ਹੀ ਆ। ਆਹ ਡੈਸ ਹਾਂ, ਡਿਸਟ੍ਰੀਬਿਊਟਰ ਵਗੈਰਾ ਸਾਰਾ ਇਹਨੂੰ ਵੱਖਰਾ ਪੰਪ ਲਾਇਆ, ਸਾਰਾ ਕੁਝ ਵੱਖਰਾ, ਡੀਜ਼ਲ ਫਿਲਟਰ ਵੱਖਰਾ ਲਾਇਆ ਹੋਇਆ, ਇਹ ਉਹਦੇ 'ਚ ਨਹੀਂ ਹੈਗਾ।
ਇੰਜਣ ਉਹਦੇ ਵਾਲਾ ਹੀ ਆ। ਇਹ ਡੀਜ਼ਲ ਫਿਲਟਰ ਕੀ ਕੀ ਕੰਮ ਕਰਦਾ?
ਇਹ ਵੀਰੇ ਡੀਜ਼ਲ ਫਿਲਟਰ ਤੇ ਪਾਣੀ ਵਾਲਾ, ਇਹ ਤਿੰਨ ਇਹ ਤਿੰਨਾਂ ਦੇ ਵਿੱਚ ਤਿੰਨੇ ਚੀਜ਼ਾਂ ਇੱਕ 'ਚ ਹੀ ਆ।
ਇੱਕੋ ਹੀ ਕਰਤਾ।
ਇਹਦੀ ਲਾਈਫ ਇਹ ਆ ਵੀ ਹਰੇਕ ਸਰਵਿਸ ਤੇ ਨਹੀਂ ਬਦਲੀ ਹੁੰਦਾ।
ਵੈਰੀ ਗੁੱਡ। ਅੱਛਾ।
ਹਾਂ, ਇਹ ਜਾ ਕੇ ਹੋਣਾ ਵਾ ਸੱਤ ਸੌ ਘੰਟੇ ਵਾਲੀ ਜਿਹੜੀ ਤੀਸਰੀ ਸਰਵਿਸ ਆ, ਉਹਦਾ ਚੇਂਜ ਹੋਣਾ ਵਾ।
ਬੱਲੇ ਬੱਲੇ ਬੱਲੇ, ਇਹਦੇ ਨਾਲ ਰੁਪਈਏ ਬਚਣਗੇ ਸਾਡੇ ਜ਼ਿਮੀਂਦਾਰ ਵੀਰਾਂ ਦੇ।
ਕਲੱਚ ਵਗੈਰਾ ਇਹਦਾ ਮਤਲਬ ਕਿ ਨਰਮ ਜਿਹਾ ਹੀ, ਕੋਈ ਜ਼ਿਆਦਾ ਕਲੱਚ ਪੈਡਲ ਨਹੀਂ ਗਾ, ਜਿਵੇਂ ਕਹਦੀਏ ਹਾਰਡ ਨਹੀਂ ਗਾ।
ਹੂੰ। ਇਹਦੀਆਂ ਸਪੀਡਾਂ?
ਇਹਦੀ ਹੈਗੀ ਆ ਇੱਧਰ ਥ੍ਰੀ ਸਪੀਡ ਆ।
ਇਹ ਤਿੰਨ ਸਪੀਡਾਂ।
ਜਿਵੇਂ ਪਚਾਨਵੇਂ ਸੌ ਦੇ ਇੱਥੇ ਸਪੀਡਾਂ ਅੱਧੇ ਅੱਧੇ ਗੇਅਰ ਕਰਦਾ ਸੀ, ਇਹ ਨਹੀਂ ਕਰਦਾ ਹੈਗਾ।
ਹੂੰ ਹੂੰ ਹੂੰ।
ਇਹ ਇੱਥੋਂ ਅੱਗੇ ਨੂੰ ਤੇ ਇੱਥੋਂ ਹੀ ਪਿੱਛੇ ਨੂੰ।
ਇਹ ਚੇਂਜਰ ਆ ਗਿਆ।
ਇਹਦੇ ਆਹ ਦੇ ਤਿੰਨ ਸਪੀਡਾਂ ਇੱਧਰ,
ਇੱਧਰ ਤਿੰਨ ਤੇ ਉੱਧਰ ਕਿੰਨੇ ਗੇਅਰ ਆ?
ਉਧਰ ਚਾਰ ਗੇਅਰ ਆ ਇਹਦੇ।
ਇੱਧਰ ਚਾਰ ਆ ਗਏ।
ਹਾਂ, ਇਹਦੀਆਂ ਵੀ ਬਾਰਾਂ ਸਪੀਡਾਂ ਫਾਰਵਰਡ, ਪਚਾਨਵੇਂ ਸੌ ਦੀ ਆਪਣੀਆਂ ਬਾਰਾਂ ਸਪੀਡਾਂ ਫਾਰਵਰਡ ਤੇ ਚਾਰ ਰਿਵਰਸ ਆ।
ਹੂੰ ਹੂੰ
ਇਹਦੀਆਂ ਬਾਰਾਂ ਸਪੀਡਾਂ ਫਾਰਵਰਡ ਆ ਤੇ ਬਾਰਾਂ ਹੀ ਰਿਵਰਸ ਆ।
ਹੂੰ। ਓਕੇ।
ਜਿੰਨਾ ਅੱਗੇ ਨੂੰ ਭੱਜਦਾ ਓਨਾ ਹੀ ਪਿੱਛੇ ਨੂੰ ਭੱਜਦਾ ਹੈ।
ਬੜਾ ਸੌਖਾ ਵਾ ਟਰਾਲੀ ਟਰੂਲੀ ਲਾਉਣ ਨੂੰ ਯਾਰ।
ਹਾਂ ਹਾਂ, ਜਿੱਦਾਂ ਡੀਜ਼ਲ ਟੈਂਕ ਇਹਦਾ ਹੈਗਾ ਪੈਂਹਠ ਲੀਟਰ ਦਾ।
ਡੀਜ਼ਲ ਟੈਂਕ ਕਿੰਨਾ, ਡੀਜ਼ਲ ਕਿੰਨਾ ਪਾ? ਠੀਕ ਆ ਵੀਰੇ।
ਹਾਂ, ਜਿੱਦਾਂ ਅੱਜ ਕੱਲ੍ਹ, ਅੱਜ ਵੀ ਮੈਂ ਕਿਸੇ ਨੂੰ ਮਿਲ ਕੇ ਆਇਆ ਸੀ ਮੁੰਡੇ ਨੂੰ, ਉਹੀ ਇਹ ਟਰੈਕਟਰ ਚੱਲਦਾ ਉਹਦੇ ਕੋਲੇ।
ਹੂੰ
ਉਹਦੇ ਕੋਲ ਦੋ ਟਰੈਕਟਰ ਚੱਲਦੇ ਆ, ਇੱਕ ਹੋਰ ਕੰਪਨੀ ਦਾ, ਇੱਕ ਆਪਣਾ ਮੈਸੀ ਆਹ ਦੋ ਸੌ ਚੁਰੰਜਾ ਚੱਲਦਾ, ਉਹ ਤੂੜੀ ਵਾਲੀ ਤੇ ਚੱਲਦਾ ਤਕਰੀਬਨ।
ਹੂੰ ਹੂੰ ਹੂੰ। ਯਾਰ ਇੱਕ ਚੀਜ਼ ਮੈਨੂੰ ਦੱਸ, ਮੈਸੀ ਡੀਜ਼ਲ ਘੱਟ ਖਾਣ ਦਾ ਕਾਰਨ, ਮੈਸੀ ਡੀਜ਼ਲ ਘੱਟ ਕਾਹਤੋਂ ਖਾਂਦੇ ਆ, ਕਾਰਨ?
ਇਹ ਇਹ ਵੀਰੇ ਜਿਹੜਾ ਮੈਸੀ ਆ, ਮੈਸੀ ਦਾ ਤੁਸੀਂ ਇਹ ਲਾ ਲਓ ਵੀ ਉਹ ਇੰਜਣ ਹੀ ਮਤਲਬ ਕਿ ਇਹਦਾ ਤਕਰੀਬਨ ਮੇਨ ਜਿਹੜਾ ਨਾ ਇੰਜਣ ਹੀ ਆ ਜਿਹੜੇ ਤੇ ਆਪਾਂ ਕਹਿ ਦਈਏ ਵੀ ਘੱਟ ਖਾਂਦਾ ਵਾ ਤੇ ਤੇਲ।
ਹੂੰ ਹੂੰ ਹੂੰ
ਬਾਕੀ ਗੇਅਰਾਂ ਦੀ ਸੈਟਿੰਗ ਸ਼ੂਟਿੰਗ ਇਦਾਂ ਦੀ ਕਰਦੇ ਨੇ, ਟੈਸਟਿੰਗ ਕਰਨ ਨੂੰ ਬਾਹਲਾ ਜ਼ਿਆਦਾ ਹੀ ਸਮਾਂ ਲੱਗ ਜਾਂਦਾ ਇਹਨਾਂ ਨੂੰ।
ਹੂੰ
ਕਿਹੜੇ ਗੇਅਰ ਕਿਹੜੇ ਇੰਜਣ ਦੀ ਕਿਹਦੇ ਨਾਲ ਮੈਚਿੰਗ ਕਰੂਗੀ, ਕਿਹਦੇ ਨਾਲ ਪਾਵਰ।
ਪੂਰਾ ਆਟਿਆਂ ਵਾਲ ਛਾਣਦੇ ਆ। ਹੂੰ
ਕੱਲਾ ਗੇਅਰ ਨਹੀਂ ਗਾ ਆਪਾਂ ਇੰਜਣ ਨਹੀਂ ਗਾ ਕੱਲਾ ਇੱਕ ਪਾਵਰ ਕਰਦਾ, ਗੇਅਰਾਂ ਦੀ ਸੈਟਿੰਗ ਹੋਊਗੀ ਸਾਰੀ ਨਾ ਸਹੀ ਤਰੀਕੇ ਨਾਲ ਹੋਊਗੀ ਤਾਂ ਫੇਰ ਇਹ ਨੇ ਪਾਵਰ ਕਰਨੀ ਹੈ।
ਹੂੰ ਹੂੰ ਵੀ ਪੂਰਾ ਤਾਲਮੇਲ।
ਤੇ ਬਾਕੀ ਜਦ ਇਹ ਆਏ ਆ, ਇਹ ਜਿਵੇਂ ਟਰੈਕਟਰ ਆ, ਇਹ ਚੌੜੇ ਘੱਟ ਇੰਜਣ ਕਰਦੇ ਆ।
ਹੂੰ ਹੂੰ ਅੱਛਾ, ਘੱਟ ਇੱਧਰ ਨੂੰ ਜ਼ਿਆਦੇ
ਚੌੜਾਈ ਦੇ ਵਿੱਚ ਜਿਵੇਂ ਕਹਿ ਦਈਏ ਵੀ ਜਿਵੇਂ ਹੁਣ ਹਾਂ ਉੱਪਰ ਨੂੰ ਜ਼ਿਆਦਾ ਸਟੋਕ ਲੰਬੀ ਕਰ ਦਿੰਦੇ ਆ, ਸਟੋਕ ਲੰਬੀ ਕਰ ਦਿੰਦੇ ਆ, ਲੰਬੀ ਸਾਰਾ ਸਾਈਜ਼ ਵੱਧ ਜਾਂਦਾ ਵਾ ਕਰੈਂਕ ਕਰੁੰਕ ਦਾ, ਜਿੱਦਾਂ ਕਹਿ ਦਈਏ ਆਪਣੇ ਦੂਜਿਆਂ ਦਾ ਪੈਸਟਮ ਸਾਈਜ਼ ਹੋ ਗਿਆ, ਸਾਰਾ ਸਾਈਜ਼ ਇਹਨਾਂ ਦੇ ਵਧਾ ਦਿੰਦੇ ਆ, ਸਟੋਕ ਲੰਬੀ ਕਰ ਦਿੰਦੇ ਆ।
ਲੰਬੀ ਸਟੋਕ ਨਾਲ ਓਨਾ ਹੀ ਜ਼ੋਰ ਵੱਧ ਲਾ ਦਿੰਦੇ ਆ। ਹਾਂ ਹੂੰ ਹੂੰ ਹੂੰ
ਇਸ ਕਰਕੇ ਮਤਲਬ ਕਿ ਇਹ ਪਾਵਰ ਵਧਾਉਂਦਾ।
ਹਿੱਸਾ ਇਹਦਾ ਅਗਲਾ ਸਾਰਾ ਪੈਕ ਆ,
ਠੀਕ ਆ। ਹਾਂ, ਹਿੱਸਾ ਇਹਦਾ ਫੁੱਲ ਸੀਲਡ ਆ, ਕੋਈ ਪਾ ਹਾਂ ਤੇਲ ਵਾਲਾ ਵੀਰੇ ਇਹ, ਠੀਕ ਆ।
ਤੇਲ ਵਾਲਾ ਕਿ ਕਿਹੜਾ? ਓਕੇ।
ਤੇ ਇਹਦੇ ਵਿੱਚ ਜਿਵੇਂ ਹੁਣ ਆਪਾਂ ਕੱਦੂ ਤੇ ਕੱਦੂ 'ਚ ਕਰ ਲਾ ਜਾਂ ਕੁਛ, ਇਹ 'ਚ ਪਾਣੀ ਪੂਣੀ ਨਹੀਂ ਜਾਂਦਾ ਹਿੱਸੇ ਦੇ ਵਿੱਚ।
ਹੂੰ, ਮੈਂ ਤਾਂ ਹੀ ਪੁੱਛਿਆ। ਹੂੰ ਐਨ ਪੂਰਾ ਪੈਕ ਆ।
ਬਾਕੀ ਹਿੱਸਾ ਤਕਰੀਬਨ ਹੋ ਜਿਵੇਂ ਕਹਦੇ ਪੂਰਾ ਫੁੱਲ ਹੈਵੀ ਬਣਿਆ ਹੋਇਆ।
ਠੀਕ ਹੈ।
ਕਟਾਈ ਇਹਦੀ ਵੱਧ ਘੱਟ ਹੋ ਜਾਂਦੀ ਆ, ਆਪਾਂ ਨੂੰ ਲੋੜ ਆ, ਹਾਂ ਲੋੜ ਲੋੜ ਆ ਘੱਟ ਕਰਨ ਦੀ ਤਾਂ ਨਟ ਲੱਗਿਆ ਹੋਇਆ ਵਾ, ਘੱਟ ਕਰ ਲਓ, ਵੱਧ ਵੱਧ ਕਰਨੀ ਆ ਵੱਧ ਕਰ ਲਓ।
ਅੱਛਾ, ਆਹ ਨਟ ਤੋਂ ਭਾਵੇਂ ਇਹਨੂੰ ਐਲ ਬਣਾ ਲਓ ਤੇ ਆ।
ਇਹ ਹੁਣ ਉਹੋ ਜਿਹੇ ਹਿਸਾਬ ਨਾਲ ਬਣਾਇਆ ਹੋਇਆ। ਇਹਦੀ ਕਟਾਈ ਕਾਹਤੋਂ ਆ, ਜਿੱਦਾਂ ਆਪਾਂ ਮੱਕੀ ਬੀਜਣੀ ਆ, ਆਲੂ ਲਾਉਣੇ ਆ, ਪੁੱਟਣੇ ਆ, ਕੁਛ ਕਰਨਾ, ਉੱਥੇ ਕੀ ਚਾਹੀਦਾ, ਉੱਥੇ ਕਟਾਈ ਜ਼ਿਆਦਾ ਟਰੈਕਟਰ ਦੀ ਚਾਹੀਦੀ ਆ ਵੀ ਜਿਹੜਾ ਮੁੜਿਆ ਆਵੇ ਨਾਲ ਦੀ ਨਾਲ, ਇੱਕ ਇੱਧਰੋਂ ਗਿਆ ਨਾਲ ਦੀ ਨਾਲ ਉੱਥੇ ਉਸੇ 'ਚ ਮੋੜਨਾ ਪੈਂਦਾ, ਤੁਹਾਨੂੰ ਪਤਾ ਹੀ ਹੈ।
ਹੂੰ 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 ਹੂੰ
ਜੇ ਇਹ ਚੀਜ਼ਾਂ ਵੱਡੇ ਟਾਇਰ ਹੋਣ ਦੋ ਤਿੰਨ ਵਾਰੀ ਮੋੜਨਾ ਪੈ ਜੇ, ਉਹੀ ਜੇ ਮੰਨ ਲਾ ਇੱਕ ਕਿੱਲੇ 'ਚ ਮੰਨ ਲਾ ਮੱਕੀ ਬੀਜਣੀ ਆ, ਪੰਦਰਾਂ ਮਿੰਟਾਂ 'ਚ ਇੱਕ ਬੀਜ ਕੇ ਨਿਕਲਿਆ ਆ, ਤੇ ਜੇ ਹੁਣ ਮੋਟਰ ਨੂੰ ਘੋੜਨ 'ਚ ਹੀ ਲੱਗ ਗਏ ਤੇ ਅੱਧਾ ਘੰਟਾ ਤਾਂ ਇੱਕ ਨੂੰ ਲੱਗ ਜਾਊਗਾ।
ਹਾਂ ਹੂੰ ਹੂੰ
ਹੁਣ ਆਪਣੇ ਇਹ ਬੰਦੇ ਕੋਲ ਕਿਸੇ ਕੋਲ ਚੱਲਦਾ ਤੇ ਉਹ ਬੱਤੀ ਤੇਤੀ ਕਿੱਲੇ ਬੀਜ ਦਿੰਦਾ ਸੀਗਾ ਤਕਰੀਬਨ ਇਹਦੇ ਮੱਕੀ ਵਾਲੀ ਦੇ, ਤੇ ਚੱਲ ਸਾਜਰੇ ਉਹਨੇ ਉਹੋ ਜਿਹਾ ਟਾਈਮ ਨਾਲ ਸਾਜਰੇ ਮਤਲਬ ਕਿ ਹਾਂ ਜਿੱਦਾਂ ਬੰਦਾ ਕਹਿੰਦਾ ਨਵਾਂ ਟਰੈਕਟਰ ਆ, ਇਹਨੇ ਕਿਹੜਾ ਕੋਈ ਉਹ ਕੁਛ ਥੱਕਣਾ ਵਾ ਵੀ ਨਵੇਂ ਨੂੰ ਚਲਾ ਜਦੋਂ ਪਤਾ ਹੁੰਦਾ ਨਾ।
ਹੂੰ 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 ਵੀ ਉਹਦਾ ਟਾਈਮ ਨਾਲ ਟਾਈਮ ਬਚਦਾ। ਹੂੰ ਥੱਕਣਾ। ਡਬਲ ਐਕਟਿੰਗ ਪਾਵਰ ਸਟੀਅਰਿੰਗ ਦਾ ਦਿਖਾ ਦਿਆ ਕਰ ਚੰਨੀ।
ਹਾਂ
ਡਬਲ ਐਕਟਿੰਗ ਇਹਦਾ ਪਾਵਰ ਸਟੀਅਰਿੰਗ ਆ ਗਿਆ।
ਬਾਕੀ ਜਿੱਦਾਂ ਆਪਾਂ ਕੱਦੂ ਕੁੱਦੂ ਚ ਕ- ਚਲਾਉਣਾ ਵਾ ਕੁਛ, ਇਹਦਾ ਗਰੀਸ ਨਹੀਂਗਾ, ਗਰੀਸ ਹੋਣ ਵਾਲੇ ਕੁਛ ਕੁ ਪੁਆਇੰਟ ਨੇ ਸੈਂਟਰ, ਹਾਂ ਸੈਂਟਰ ਪਿੰਨ ਹੋ ਗਈ ਆ, ਛੋਟੀਆਂ ਛੋਟੀਆਂ ਚੀਜ਼ਾਂ ਜਿੱਦਾਂ ਆਹ ਹੋ ਗਿਆ ਕੋਈ ਐਨ ਛੋਟੇ ਛੋਟੇ ਪੁਆਇੰਟ ਨੇ ਜਿਹੜੇ ਗਰੀਸ ਹੋਣ ਵਾਲੇ ਆ ਮੇਨਲੀ।
ਪਲੇਟਫਾਰਮ ਇਹਦਾ। ਅੱਛਾ, ਵੀ ਹਿੱਸਾ ਨਹੀਂ ਅਗਲਾ ਹੋਣਾ। ਹੂੰ ਇਹ ਡਬਲ ਕਲੱਚ ਹੀ ਆ ਵੀਰੇ?
ਹਾਂ ਹਾਂ ਵੀਰੇ, ਡਬਲ ਕਲੱਚ, ਡਬਲ ਕਲੱਚ ਆਪਣੇ ਸਾਰੇ ਹੀ ਨੇ। ਇਹ ਵੀ ਥ੍ਰੀ ਸਪੀਡ ਆ, ਸ਼ਟਲ ਗੇਅਰ ਦੇ ਵਿੱਚ ਆ ਇਹਦਾ ਅੱਗੇ ਪਿੱਛੇ ਉਹ, ਠੀਕ ਆ।
ਓਕੇ। ਹੂੰ ਹੂੰ
ਪੰਜਾਹ ਐਚ ਪੀ ਚ ਇਹ ਆ, ਚੌਦਾਂ ਦੇ ਟਾਇਰਾਂ 'ਚ ਮਨੂਰੇ ਹੈਗੇ ਆ ਨੌ ਪੰਜ ਵੀਹ।
ਹੂੰ ਇਹਦੀ ਲਿਫਟ ਕਿੰਨੀ ਆ ਗਈ ਵੀਰੇ?
ਇਹਦੇ 'ਚ ਵੀ ਵੀਰੇ ਉਹੀ ਆ ਕੁਆਡਰਾ ਪੀਟੀਓ, ਜਿਹੜੀ ਆਪਾਂ ਚਾਰ ਤਰ੍ਹਾਂ ਦੀ ਪੀਟੀਓ ਦੀ ਗੱਲ ਕਰਦੇ ਸੀਗੇ।
ਅੱਛਾ, ਵੀ ਲਾਈਵ, ਗਰਾਊਂਡ, ਗੇਅਰਾਂ।
ਹਾਂ, ਲਾਈਵ, ਰਿਵਰਸ, ਗਰਾਊਂਡ ਤੇ ਗੇਅਰਾਂ 'ਚ ਇਹਦੇ ਵੀ ਸਪੈਸ਼ਲ ਉਹ ਗੇਅਰ ਲੱਗਿਆ ਹੋਇਆ ਵਾ ਜਿਹੜਾ ਮਤਲਬ ਕਿ ਇਕੱਲਾ ਪੀਟੀਓ ਨੂੰ ਕੰਮ ਕਰਦਾ, ਠੀਕ ਆ।
ਵੈਰੀ ਗੁੱਡ। ਹਾਂ ਵੀ ਫਿਰ ਟਾਇਰ ਰੁਕ ਜਾਣੇ ਆ।
ਹਾਂ, ਲੈਫਟ ਕਪੈਸਿਟੀ ਇਹਦੀ ਵੀ ਹੈਗੀ ਹੈ ਸਾਢੇ ਬਾਈ ਕੁਇੰਟਲ ਦੀ ਲੈਫਟ ਕਪੈਸਿਟੀ ਆ।
Very good.
ਠੀਕ ਆ।
ਹੂੰ
ਬਾਕੀ ਇਹਦੇ ਰਹਿ ਗਈ ਪੀਟੀਓ। ਆਹ ਤਾਂ ਹੈਗੀ ਆ ਉਹ ਜਿਹੜੀ ਰੋਟਾਵੇਟਰ ਪਾਉਣਾ ਜਾਂ ਕੋਈ ਹੋਰ ਜਿਹੜਾ ਇੰਪਲੀਮੈਂਟ ਆਪਾਂ ਪੀਟੀਓ ਦੇ ਤੇ ਚਲਾਉਣਾ।
ਹੂੰ ਹੂੰ ਹੂੰ
ਤੇ ਇੱਕ ਇਹਦੇ ਨਾ ਇੱਥੇ ਹੁੱਕ ਆ ਗਈ ਮੂਹਰੇ, ਨਹੀਂ ਹੋਰ ਦਿਖਾਣੀ।
ਅੱਛਾ, ਹੁੱਕ ਦੇ ਥੱਲੇ ਆ।
ਇੱਕ ਹੁੱਕ ਦੇ ਥੱਲੇ ਲੱਗੀ ਹੋਈ ਆ, ਉਹਦੇ ਚਾਰ ਨਟ ਲੱਗੇ ਹੋਏ ਆ। ਚਾਰ ਨਟ ਖੋਲ ਕੇ ਉਹਦੇ ਵਿੱਚ ਜਿਵੇਂ ਕੋਈ ਮੰਨ ਲਾ ਆਪਾਂ ਕੰਪਰੈਸ਼ਰ ਜਾਂ ਕੋਈ ਚੀਜ਼ ਜਾਂ ਕੋਈ ਚੀਜ਼ ਕੋਈ ਉਹੋ ਜਿਹੀ ਆਪਾਂ ਨਾ ਪੰਪ ਪੰਪ ਚਲਾਉਣਾ ਵਾ, ਜੇ ਕੋਈ ਪੰਪ ਚਲਾਉਣਾ ਵਾ, ਉਹ ਆਪਾਂ ਉਹਦੇ 'ਚ ਲਾ ਸਕਦੇ ਆ।
ਹੂੰ ਹੂੰ ਚੰਨੀ ਉੱਥੇ। ਹੂੰ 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 ਟਰੈਕਟਰ ਦੇ ਜੂ ਨਾਲ। ਹੂੰ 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 ਵੀ ਉਹ ਅੱਡ ਜੇ ਪੰਪ ਕੋਈ ਲਾਉਣਾ।
ਹਾਂ, ਉਹ ਉਹਦੇ ਵਿੱਚ ਲਾ ਦੇ। ਉਹਦੇ 'ਚ ਲਾਉਣ ਦਾ ਕੀ ਆ, ਮੇਨ ਲੱਗ ਤਾਂ ਜਾਊਗਾ, ਉਹਦੇ 'ਚ ਕੀ ਆ, ਉਹਦੀ ਸਪੀਡ ਜ਼ਿਆਦੇ ਆ।
ਹੂੰ ਓਕੇ।
ਜਿਵੇਂ ਆਪਾਂ ਪਚਾਨਵੇਂ ਸੌ ਦੀ ਗੱਲ ਕਰਦੇ ਸੀ ਨਾ ਵੀ ਨੌ ਸੌ ਕੁਛ ਉਹਦੇ ਚੱਕਰ ਆ, ਇਹਦੇ ਚੱਕਰ ਜਿੰਨੇ ਆਰ ਪੀ ਐਮ ਆ ਉਨੇ ਆ।
ਹੂੰ ਹੂੰ ਅੱਛਾ।
ਜੇ ਮੈਂ ਲਾਈਵ ਚਲਾਉਣੀ ਆ ਨਾ, ਉਹ ਲਾਈਵ ਚਲਾਉਣੀ ਛੋਟੀ, ਤੇ ਜੇ ਮੰਨ ਲਾ ਮੇਰਾ ਪੱਚੀ ਸੌ ਤੇ ਆਰ ਪੀ ਐਮ ਜਾ ਰਹੇ ਆ ਤੇ ਇਹਦੇ ਪੱਚੀ ਸੌ ਸਪੀਡ ਹੋਊਗੀ ਇਹਦੀ।
ਹੂੰ ਤੇ ਪੱਚੀ ਸੌ ਚੱਕਰ ਆ। ਬੱਲੇ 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 ਬੱਲੇ।
ਹਾਂ, ਤੇ ਜੇ ਮੈਂ ਇਹਨੂੰ ਕੰਮ ਉਹੋ ਜਿਹਾ ਲੈਣਾ ਵਾ, ਮੈਂ ਚੋਕ ਰੇਸ ਤੇ ਕਰਕੇ ਸਪੀਡ ਵਧਾਉਣੀ ਆ, ਇਹ ਛੋਟੀ ਵੀ ਗੇਅਰਾਂ 'ਚ ਹੋ ਜਾਂਦੀ ਆ।
ਹੂੰ ਵੈਰੀ ਗੁੱਡ ਯਾਰ।
ਹਾਂ, ਜੇ ਮੈਂ ਉਹ ਗੇਅਰਾਂ 'ਚ ਚਲਾਉਣੀ ਆ ਨਾ, ਜੇ ਮੇਰੇ ਵਾਲੀ ਆਹ ਗੇਅਰਾਂ 'ਚ ਚੱਲਦੀ ਆ ਨਾ ਵੱਡੀ ਪੀਟੀਓ, ਉਹ ਛੋਟੀ ਵੀ ਗੇਅਰਾਂ 'ਚ ਚੱਲਦੀ ਆ ਇਹਦੀ ਪੀਟੀਓ।
ਹੂੰ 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 ਇਹ ਗੱਲ ਕਰ ਰਹੇ ਆ ਭਾ, ਪੀਟੀਓ ਤੁਹਾਨੂੰ ਦਿਸਦੀ ਆ, ਇੱਕ ਪੀਟੀਓ ਇੱਥੇ ਪਲੇਟ ਲੱਗੀ ਆ, ਉਹ ਪਲੇਟ ਖੋਲ ਕੇ ਅੰਦਰ ਆ ਪੀਟੀਓ, ਉਹ ਗੱਲ ਕਰਦਾ ਪਿਆ ਵੀਰਾ।
ਹਾਂਜੀ ਹਾਂ।
ਵੈਰੀ ਗੁੱਡ ਯਾਰ।
ਬਾਕੀ ਡਿਸਟ੍ਰੀਬਿਊਟਰ ਆ ਦੋਨੇ ਪਾਸੇ ਚੱਲਦਾ ਡਬਲ ਆ, ਸਿੰਗਲ ਡਬਲ ਕਰਨਾ, ਆਹ ਦੋਨੇ ਪਾਸੇ ਆ ਨਟ ਲੱਗੀਆਂ ਹੋਈਆਂ ਆਪਣੇ।
ਇਹ ਵੀ ਡਬਲ ਆ ਗਿਆ।
ਇਹ ਸਾਰਿਆਂ ਦੇ ਹੀ ਲੱਗੀ ਆ, ਜਿਹਨੇ ਡਬਲ ਡਿਸਟ੍ਰੀਬਿਊਟਰ ਆ ਵੀਰੇ, ਸਭ ਦੇ ਹੀ ਲੱਗੀਆਂ ਹੋਈਆਂ।
ਅੱਛਾ, ਵੀ ਤੋਂ ਹੂੰ ਵੀ ਸਿੰਗਲ ਕਰਨਾ ਸਿੰਗਲ ਵਾਲ ਚਲਾ ਲਓ।
ਖੋਲ ਲਾ ਬੰਦ ਕਰ, ਸਿੰਗਲ ਕਰ ਲਾ, ਹਾਂ ਸਿੰਗਲ ਕਰ ਲਾ, ਡਬਲ ਕਰ ਲਾ।
ਓਕੇ।
ਵੈਸੇ ਆਪਣੇ ਨਾ ਆ ਤੁਸੀਂ ਮਗਰਾੜ ਦੇ ਦੇਖੋ, ਸਾਰੇ ਚਾਰਟ ਵਗੈਰਾ ਲੱਗੇ ਹੁੰਦੇ ਆ। ਵੈਸੇ ਇਹ ਵੈਸੇ ਪੜ੍ਹਦਾ ਆਪਣੇ ਕੋਈ, ਹਾਂ ਕਈ ਵਾਰੀ ਕੋਈ ਕੋਈ ਪੜ੍ਹ ਲੈਂਦਾ, ਕਈ ਵਾਰੀ ਕੋਈ ਨਹੀਂ ਪੜ੍ਹਦਾ।
ਹੂੰ ਜ਼ਿੰਮੇਦਾਰ ਵੀ ਘੱਟ ਪੜਦਾ
ਵੈਸੇ ਤਾਂ ਸਾਰਾ ਮਤਲਬ ਕਿ ਦਿਖਾਇਆ ਵੀ ਹੁੰਦਾ।
ਪੂਰੀ ਕੱਲੀ ਕੱਲੀ ਜਾਣ।
ਹੁਣ ਆਹ ਸਪੀਡਾਂ ਵਾ ਇਹਦੀਆਂ, ਆਹ ਸਪੀਡਾਂ ਲਿਖੀਆਂ ਹੋਈਆਂ ਸਾਰੀਆਂ, ਕਿੰਨੇ ਆਰ ਪੀ ਐਮ ਤੇ ਕਿੰਨਾ ਵਾ।
ਹੂੰ ਹੂੰ
ਆਹ ਪੰਦਰਾਂ ਸੌ ਤੇ, ਆਹ ਦੇਖੋ ਡੇਢ ਕਿਲੋਮੀਟਰ ਦਾ ਤੋਰਾ ਅਠਾਰਾਂ ਸੌ ਤੇ,
ਹੂੰ ਲਾਗੇ ਕਰਕੇ ਦਿਖਾ ਦੇ ਵੀ, ਰੋਕ ਕੇ ਵੀਡੀਓ ਦੇਖ ਲੈਣਗੇ। ਹਾਂ।
ਕਿਹੜੇ ਕਿਹੜੇ ਗੇਅਰ 'ਚ ਕਿੰਨੀ ਸਪੀਡ ਆ ਇਹਦੀ, ਸਾਰਾ ਲਿਖਿਆ ਹੁੰਦਾ।
ਹੂੰ
ਇਹ ਹਰੇਕ ਟਰੈਕਟਰ ਤੇ ਮਿਲ ਜੂ ਵੀਰੇ ਚਾਰਟ ਇਹ।
ਸਾਰੇ ਟਰੈਕਟਰਾਂ ਦੇ ਆਪਣੇ।
ਹਾਂ, ਚਾਹੇ ਪਚਾਨਵੇਂ ਸੌ ਲੈ ਲਓ, ਚਾਹੇ ਇਹ ਲੈ ਲਓ, ਚਾਹੇ ਕੋਈ ਹੋਰ ਲੈ ਲਓ, ਸਪੀਡਾਂ ਤਕਰੀਬਨ ਸਾਰੀਆਂ ਉਹਨਾਂ ਦੀਆਂ ਲਿਖੀਆਂ ਹੁੰਦੀਆਂ ਵਾ।
ਆ ਜਾਓ ਜੀ ਅੱਗੇ ਆਪਣਾ ਇਹਦਾ ਪਲੇਟਫਾਰਮ ਇਹਦਾ ਵੀ ਸਿੱਧਾ ਆ ਗਿਆ ਮੇਰਾ ਵੀਰ।
ਹਾਂਜੀ,
ਆ ਆ ਗਿਆ ਦੋ ਸੌ ਇਕਤਾਲੀ ਤੁਹਾਡਾ ਹਰਮਨ ਪਿਆਰਾ ਟਰੈਕਟਰ, ਜਿਹਦੀ ਇਹ ਵੀ ਪਚਾਨਵੇਂ ਸੌ ਵਾਲਾ ਹਿਸਾਬ ਹੀ, ਇਹ ਵੀ ਬਹੁਤ ਵਿਕਦਾ ਤੁਹਾਡਾ।
ਵਾਹ, ਇਹ ਵੀ ਬਹੁਤ ਯਾਰ। ਇਹ ਇਹਦਾ ਇਹਦਾ ਆ ਕੇ ਨਾ ਬੰਦਾ ਨਾ ਹੀ ਦੱਸਦਾ ਹੁੰਦਾ ਵੀ ਦੋ ਸੌ ਇਕਤਾਲੀ ਆ।
ਇਹਦੇ ਨਾਲ ਇੱਕ ਮਿੱਤ ਬਣਿਆ, ਇਹ ਜ਼ੋਰ ਬੜਾ ਮਾਰ ਜਾਂਦਾ ਪਤੰਦਰ,
ਇਹਦੇ 'ਚ ਨਹੀਂ ਕਿਸੇ ਨੇ ਪੁੱਛਿਆ ਕੀ ਹੈਗਾ ਕੀ ਨਹੀਂ, ਬਸ ਦੋ ਸੌ ਇਕਤਾਲੀ ਲੈਣਾ ਤੇ ਲੈਣਾ ਇਹ ਆ ਬਸ।
ਇਹ ਸਿੱਧਾ ਲੈ ਹੀ ਜਾਂਦੇ ਆ।
ਅਗਲੇ ਨੇ ਇਹ ਦੱਸ ਦੇਣਾ ਵੀ ਇਹਦੇ 'ਚ ਮਾਡਲ ਕਿਹੜਾ ਲੈਣਾ, ਪਾਵਰ ਸਟੀਅਰਿੰਗ ਆ ਜਿਵੇਂ ਹੁਣ ਜਿਹੜਾ ਆ ਖੜਾ ਆਪਣੇ ਕੋਲੇ, ਵੀ ਪਾਵਰ 'ਚ ਲੈਣਾ ਕਿ ਦੂਜਾ ਲੈਣਾ ਵਾ, ਅਗਲੇ ਨੂੰ ਇਹ ਪੁੱਛੀਦਾ ਵਾ।
ਹਾਂ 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 ਇਹ ਬਿਨਾਂ ਪਾਵਰ ਤੋਂ ਹੀ ਆਉਂਦਾ।
ਅਗਲਾ ਕਹਿੰਦਾ ਯਾਰ ਮੈਂ ਪਾਵਰ ਵਾਲਾ ਲੈਣਾ ਤਾਂ ਆਹ ਹੈਗਾ, ਨਹੀਂ ਪਾਵਰ ਵਾਲਾ ਲੈਣਾ ਤਾਂ ਦੂਜਾ ਟਰੈਕਟਰ ਹੈਗਾ।
ਹੂੰ ਹੂੰ ਇਹਦੇ ਆ ਗਏ ਚਾਰ ਗੇਅਰ ਹਨਾ ਤੇ ਰਿਵਰਸ।
ਹਾਂ, ਇਹਦੇ ਚਾਰ ਗੇਅਰ, ਇਹ ਹਾਈ ਲੋ ਚ ਆ।
ਓਕੇ, ਇਹ ਅਲਵਾ ਅਲਵਾ ਨੂੰ ਪੂਰਾ ਕੰਮ ਕਰਦਾ
ਤੇ ਪੂਰਾ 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 ਵਧੀਆ ਸਾਰੇ।
ਯਾਰ। ਇਹ ਜ਼ੋਰ ਕਾ ਤੋਂ ਜ਼ਿਆਦਾ ਮਾਰ ਜਾਂਦਾ ਹੈ ਪਤੰਦਰ, ਅੰਨਾ ਜਿਹਾ ਜ਼ੋਰ ਮਾਰ ਜਾਂਦਾ ਹੈ।
ਯਾਰ ਇਹਦਾ ਤਾਂ ਵੀਰੇ ਹਜੇ ਸਾਨੂੰ ਵੀ ਨਹੀਂ ਪਤਾ ਕੀ ਆ, ਮਤਲਬ ਕਿ ਇਹ ਚ ਕੀ ਹੈਗਾ ਕੀ ਨਹੀਂ, ਕੀ ਦੱਸਾਂ ਇਹਦਾ।
ਤੁਹਾਨੂੰ ਵੀ ਨਹੀਂ ਸਮਝ ਆਈ ਵਾਕਈ ਯਾਰ, ਇਹ ਬਾਹਲਾ ਜ਼ੋਰ ਲਾ ਜਾਂਦਾ।
ਮੈਨੂੰ ਤਾਂ ਇਹ ਪਤਾ ਵਾ ਵੀ ਯਾਨੀ ਇਹਦੇ 'ਚ ਇਹ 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 ਉਹ ਅੱਜ ਇਹੋ ਜਿਹਾ ਬਲਦ ਰੱਖਿਆ ਹੋਇਆ ਜਿਵੇਂ ਕਹਿ ਦਈਏ।
ਹਾਂ
ਇਹਦਾ ਮਤਲਬ ਜੇ ਪੱਠਿਆਂ ਨੂੰ ਰੱਖ ਲਾ ਤਾਂ ਬਲਦ ਜਿੰਨਾ ਖਰਚਾ, ਠੀਕ ਆ।
ਹਾਂ,
ਜੇ ਖੇਤੀਬਾੜੀ 'ਚ ਆਪਾਂ ਵਾੜਨਾ ਵਾ, ਚਾਹੇ ਤਾਂ ਵੱਡਾ ਲੈ ਲਾ ਕੰਮ, ਚਾਹੇ ਛੋਟਾ ਲੈ ਲਾ, ਜਿਹੜਾ ਮਰਜ਼ੀ ਕੰਮ ਲੈ ਲਾ, ਸਾਰੇ ਕੰਮ ਕਈ ਦਾ ਇਹਦੇ ਨਾਲ ਕਣਕ ਬੀਜੀ ਜਾਂਦੇ ਆ ਮਸ਼ੀਨ ਪਾ ਕੇ ਦੂਜੀ, ਸਾਰਾ ਸਾਰਾ ਗਿਆਰਾਂ ਹਲਾਂ ਤੇ ਬਾਜ ਬੂਜ ਇੰਨੀ ਵਧੀਆ ਵਾ।
ਗਿਆਰਾਂ ਵਾਲੇ ਖਿੱਚੀ ਜਾਂਦਾ ਹਨਾ। ਹਾਂ, ਗਿਆਰਾਂ ਵਾਲੇ ਬੜਾ ਤਗੜਾ,
ਬਾਕੀ ਸੁਨੱਖਾ ਵੀ ਆ ਟਰੈਕਟਰ, ਸਾਰਿਆਂ ਨਾਲੋਂ ਜ਼ਿਆਦਾ ਡਿਮਾਂਡ ਵੀਰੇ ਆਹੀ ਟਰੈਕਟਰ ਦੀ ਆ, ਆਹ ਆਹ ਮਾਡਲ ਦੀ ਇਹ ਤਾਂ ਕਰਕੇ।
ਤੇਰੇ ਡੀਜ਼ਲ ਨਹੀਂ ਖਾਂਦਾ। ਹੂੰ, ਸ਼ੋ ਵੀ ਆਹੀ ਚਾਹੀਦੀ ਹੈ।
ਹਾਂ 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 ਇਹ ਮਤਲਬ ਕਿ ਬਸ ਨਾ ਜੇ ਆਪਾਂ ਕਹਿੰਦੇ ਕੋਈ ਛੋਟੀ ਐਚ ਪੀ ਦਾ ਟਰੈਕਟਰ ਲੈਣ ਬੰਦਾ ਆਇਆ ਤੇ ਇਹ ਜੇ ਨਾ ਖੜਾ ਹੋਵੇ ਤਾਂ ਗੱਲ ਵੱਖਰੀ ਆ, ਜੇ ਖੜਾ ਵਾ ਤਾਂ ਅਗਲਾ ਕਹਿੰਦਾ ਵੀ ਆਹ ਦੋ ਸੌ ਇਕਤਾਲੀ ਦਾ ਦੱਸ।
ਹੂੰ, ਫੇਰ ਨਹੀਂ ਉਹਨੇ।
ਇਹ ਤਾਂ ਕਰਕੇ ਹੁਣ ਸਾਡੀ ਕੋਸ਼ਿਸ਼ ਇਹੀ ਹੁੰਦੀ ਆ, ਜੇ ਹੁਣ ਆਹ ਮੰਨ ਲਾ ਦੇਣਾ ਵਾ ਹੁਣ ਟਰੈਕਟਰ, ਇਹਨੂੰ ਦੇਣ ਤੋਂ ਪਹਿਲਾਂ ਇੱਕ ਹੋਰ ਮੰਗਾ ਕੇ ਖੜਾ ਲੈਣਾ।
ਹੂੰ ਹੂੰ, ਇਹਨੂੰ ਫੇਰ ਏਜੰਸੀ 'ਚ ਜਾਣ ਦੇਣਾ
ਹਾਂ ਵੀ ਐਂ ਕਰਕੇ ਇਹਨੂੰ ਫੇਰ ਜਾਣ ਦੇਣਾ, ਕਿਉਂਕਿ ਪਤਾ ਕੀ ਆ ਕਿਸ।
ਹੈਗਾ। ਇਹ ਵੀ ਤਿੰਨ ਸਿਲੰਡਰ ਹੀ ਆ।
ਹਾਂ ਇਹ ਵੀ ਤਿੰਨ ਸਿਲੰਡਰ ਵੀਰੇ, ਇਹਦੀ ਜਾਣੀ ਕਿ ਜਾਨ ਜੂਨ ਇਹ ਕਟਾਈ ਕਟੂਈ ਜ਼ੋਰ ਪਤਾ ਨਹੀਂ ਕਿਹੜੇ ਹਿਸਾਬ ਨਾਲ ਇੰਨਾ।
ਇਹ ਪਤੰਦਰ ਬਾਹਲਾ ਤੇਲ ਘੱਟ ਖਾਂਦਾ, ਪਤਾ ਹੀ ਨਹੀਂ ਇਹ ਤਾਂ ਵਾਕਈ ਯਾਰ।
ਹਾਂ
ਜਿਹੜੇ ਜ਼ਿਮੀਂਦਾਰ ਵੀਰਾਂ ਕੋਲ ਹੋਏ, ਤੁਸੀਂ ਦੱਸ ਹੀ ਦੇਣਾ ਕਮੈਂਟਾਂ 'ਚ, ਵਾਕਈ ਬੜਾ ਤਕੜਾ ਭੈੜੀ ਜਣਾ ਇਹ।
ਹਾਂ ਕੋਈ ਜੇ ਆਪਾਂ ਕਹਿ ਦਈਏ ਨਾ, ਜੇ ਆਪਾਂ ਕੁਛ ਰੋਟਾਵੇਟਰ ਵੀ ਚਲਾਉਂਦੇ ਕੁਛ ਵੀ ਆ, ਤੇ ਕੋਈ ਜ਼ਿਆਦਾ ਇਹ ਵੀ ਨਹੀਂ ਹੈ ਕਿ ਵੀ ਇਹਦੀ ਸਪੀਡ ਵੀ ਬਹੁਤ ਜ਼ਿਆਦਾ ਆ ਜੇ ਹਾਈ ਲੋ ਆ, ਇਹਦਾ ਤੋਰਾ ਵੀ ਉਹੋ ਜਿਹਾ ਹੀ ਆ, ਹਾਂ ਘੱਟ ਹੀ ਆ।
ਹੂੰ ਹੂੰ, ਚਲਾਈ ਜਾਂਦੇ ਵੀਰ, ਵੇਖਿਆ ਆਪਾਂ।
ਬਾਕੀ ਨਾ ਆਪਣੇ Massey ਤਕਰੀਬਨ ਆ ਹੁਣ ਇਕਤਾਲੀ ਖੜਾ, ਚੁਰੰਜਾ ਖੜਾ, ਪਚਾਨਵੇਂ ਸੌ ਖੜਾ, ਆਪਣੇ ਸਾਰੇ ਹੀ ਇਹ ਟਰੈਕਟਰ ਤਕਰੀਬਨ ਸਤਾਰਾਂ ਸੌ ਅੱਸੀ ਕਿਤੇ ਜਾ ਕੇ ਪੂਰੇ ਪੰਜ ਸੌ ਚਾਲੀ ਚੱਕਰ ਦੇ ਦਿੰਦੇ ਆ।
ਹੂੰ ਹੂੰ, ਠੀਕ ਆ ਵੀਰੇ,
ਇਹ ਤੋਂ ਵੱਧ ਰੇਸ ਕਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਜਿਹੜੇ ਪੀਟੀ ਤੇ ਚੱਲਦੇ ਇੰਨੇ ਕੀ ਆ, ਤਕਰੀਬਨ ਇਹ ਤੋਂ ਵੀ ਸੌ ਆਰ ਪੀ ਐਮ ਘੱਟ ਹੀ ਕਰ।
ਓਕੇ। ਆ ਆ ਕਦੇ ਇਹ ਕਿਹਦਾ ਤੇਲ ਆ?
ਇਹ ਵੀਰੇ ਹੈਗਾ ਪਾਵਰ ਸਟੀਅਰਿੰਗ ਵਾਲਾ, ਪਾਵਰ ਸਟੀਅਰਿੰਗ ਵਾਲਾ, ਇਹ ਟੈਂਕੀ ਇਹਦੀ ਵੱਖਰੀ ਹੋਈ ਆ।
ਅੱਛਾ, ਓਕੇ,
ਆਹ ਹੈਗਾ ਜਿਹੜਾ ਇਹਦਾ ਪਾਣੀ ਵਾਲਾ ਇੰਟਰਕੂਲਰ ਲਾ ਲਓ, ਠੀਕ ਆ।
ਇੰਟਰਕੂਲਰ। ਹੂੰ,
ਪਾਣੀ ਦਾ ਆਪਾਂ ਲੈਵਲ ਇਹਦੇ 'ਚ ਉਦੋਂ ਇਹਨੇ ਪਾਣੀ ਚੱਕਣਾ ਜਦੋਂ ਇੱਧਰ ਲੋਡ ਪਈ, ਨਹੀਂ ਤਕਰੀਬਨ ਇੱਥੇ ਇਹਦੇ ਦੋਨੇ ਪਾਸੇ ਆ ਵੀਰੇ
ਯਾਰ ਇਹਦਾ ਜੈਕ ਅੱਡ ਅੱਡ ਆ। ਆ ਦਿਖਾਈ ਚੰਨੀ, ਆ ਜੈਕ ਅੱਡ ਆ ਇੱਧਰ ਇੰਨਾ ਕੁ ਸਟੀਅਰਿੰਗ ਨੂੰ, ਉਧਰ ਆ ਜਾ। ਨਹੀਂ ਤੇ ਆਪਾਂ ਆਮ ਦੇਖਦੇ ਆ ਇੱਕ ਹੀ ਹੁੰਦਾ, ਇਹਦੇ ਅੱਡ ਅੱਡ ਆ ਹਨਾ।
ਇਹਦੇ। ਹਾਂ ਨਹੀਂ ਆਮ ਸਿੰਗਲ ਲੱਗਿਆ ਹੁੰਦਾ, ਇਹਦੇ ਦੋਨੇ ਪਾਸੇ ਲੱਗਿਆ ਹੋਇਆ ਡਬਲ ਜੈਕ ਹਿੱਸਾ।
ਹਾਂ
ਬਾਕੀ ਆ ਦੇਖ ਲੈ ਯਾਰ, ਇਹਦਾ ਹਿੱਸਾ ਜਿਵੇਂ ਆਪਣੇ ਆ ਨਾ, ਹਾਂ ਐਡਜਸਟੇਬਲ ਹਿੱਸਾ ਵਾ।
ਹੂੰ, ਐਡਜਸਟੇਬਲ,
ਕਿਤੇ ਕੱਲ੍ਹ ਨੂੰ ਇਹਨੂੰ ਜਿਵੇਂ ਆਲੂਆਂ 'ਚ ਵੀ ਚਲਾਉਣਾ, ਬਵੰਜਾ ਇੰਚ ਤੇ ਕਰ ਲਾ, ਸੱਠ ਤੇ ਕਰ ਲਾ, ਇਹਨੂੰ ਜਿੱਥੇ ਮਰਜ਼ੀ ਕਰ ਲਾ।
ਜਿੱਥੇ ਮਰਜ਼ੀ ਕਰ ਲਓ। ਹੂੰ
ਆਹ ਨਟ ਖੋਲ ਕੇ ਇਹਨੂੰ ਖੁੱਲ੍ਹਾ ਕਰ ਲਾ ਹਿੱਸਾ।
ਹੂੰ
ਐਵੇਂ ਹੀ ਆ ਮਗਰਲੇ ਟਾਇਰ ਆ ਜਿਹੜੇ, ਮਗਰਲੇ ਟਾਇਰ ਵੀ ਇਹਦੇ ਮਤਲਬ ਕਿ ਵੱਧ ਘੱਟ ਆਪਣੇ ਹੋ ਜਾਂਦੇ ਆ।
ਹੂੰ, ਹੋ ਜਾਂਦੇ।
ਹਾਂ
ਭਾਰਤ ਕਾ ਅਸਲੀ ਸਾਈਡ ਸ਼ਿਫਟ।
ਹੂੰ ਇਹ ਅਸਲੀ ਸਾਈਡ ਅਸਲੀ ਸਾਈਡ ਸ਼ਿਫਟ ਜਿਹੜਾ ਲਿਖਿਆ ਇਹਦਾ ਇਹਦਾ ਮਤਲਬ ਤੁਸੀਂ ਤੁਸੀਂ ਕੀ ਸੋਚਦੇ ਹੋਵੋਗੇ ਵੀ ਇਹ ਕੀ ਕੀ ਲਿਖਿਆ ਹੈ?
ਵਿਦ ਮੈਂ ਤਾਂ ਪਤਾ ਨਹੀਂ ਕੀ ਅਸਲੀ ਇਹਦਾ ਕੀ ਮਤਲਬ ਆ ਫਿਰ?
ਅਸਲੀ ਸਾਈਡ ਸ਼ਿਫਟ ਵੀਰੇ ਆਹ ਦਾ ਆਹ ਦਿਖਾਉਣਾ ਵਾ ਤੁਹਾਨੂੰ ਅਸਲੀ ਸਾਈਡ ਸ਼ਿਫਟ ਇਹਦਾ ਕੀ ਆ।
ਹਾਂ, ਆ ਜਾ ਵੀ। ਹਾਂ
ਸਾਈਡ ਗੇਅਰ ਦਾ ਟਰੈਕਟਰ ਹੁੰਦੇ ਆ, ਜਿਵੇਂ ਆਪਾਂ ਕਹੀਏ ਵੀ ਸਾਈਡ ਗੇਅਰ ਕਰਦੇ ਹਨ, ਉਹ ਨਾ ਇੱਥੇ ਲੀਵਰ ਹੁੰਦੇ ਆ ਦੋਨੇ, ਇੱਥੋਂ ਘੁਮਾ ਕੇ ਇੱਧਰ ਨੂੰ ਕਰਕੇ ਫੇਰ ਉਹ ਕਰੇ ਹੁੰਦੇ ਆ ਜਿਹੜੇ ਸਾਈਡ ਗੇਅਰ।
ਹਾਂ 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 ਹਾਂ।
ਇਹ ਅਸਲੀ ਸਾਈਡ ਸ਼ਿਫਟ ਜਿਹੜਾ ਆਹ ਦੇਖੋ, ਇਹ ਬਕਾਇਦਾ ਇੱਥੋਂ ਹਾਂ, ਇਹ ਸਾਈਡ ਤੇ ਮਤਲਬ ਕਿ ਆਹ ਅਸਲੀ ਸਾਈਡ ਗੇਅਰ ਇਹ ਹੁੰਦਾ ਵਾ ਜਿਹਨੂੰ ਆਪਾਂ ਕਹਿੰਦੇ ਆ ਅਸਲੀ ਸਾਈਡ ਸ਼ਿਫਟ ਇਹਨੂੰ ਕਹਿੰਦੇ ਆ।
ਅੱਛਾ, ਗੇਅਰ ਬਾਕਸ ਬਾਹਰ ਆ ਵੀ ਪੂਰਾ ਗੇਅਰ ਬਾਕਸ। ਹਾਂ, ਬਾਹਰ ਆ ਗਿਆ।
ਹਾਂ, ਵੀ ਉੱਥੋਂ ਨਹੀਂ ਹੈਗਾ ਵੀ ਇਹ, ਹਾਂ ਵੀ ਆਪਾਂ ਕਹਿ ਦਈਏ ਉੱਥੋਂ ਭਲਾ ਉਹਨੂੰ ਸਿੱਧੇ ਲੀਵਰ ਪਾ ਲਾ ਤਾਂ ਉਹ ਸੈਂਟਰ ਗੇਅਰ ਹੋ ਜੂ, ਉਹਨੂੰ ਇੱਧਰ ਨੂੰ ਮੋੜ ਕੇ ਲੀਵਰ ਪਾ ਲਾਂਗੇ ਤਾਂ ਉਹ ਸਾਈਡ ਗੇਅਰ ਸਾਈਡ ਗੇਅਰ ਹੋ ਜਾਂਦਾ।
ਰਾੜ ਨਹੀਂ ਵਿੰਗੀ ਕੀਤੀ।
ਇਹ ਅਸਲੀ ਸਾਈਡ ਸ਼ਿਫਟ ਇਹਨੂੰ ਕਹਿੰਦੇ ਆ ਵੀ ਆਹ ਅਸਲੀ ਸਾਈਡ ਸ਼ਿਫਟ ਇਹ ਆ।
ਬ੍ਰੇਕਾਂ ਇਹਦੀਆਂ ਵੀ ਪਾਵਰ ਆ ਕਿ ਸੁੱਕੀਆਂ?
ਨਹੀਂ, ਇਹਦੀਆਂ ਸੁੱਕੀਆਂ ਬ੍ਰੇਕਾਂ ਆਉਂਦੀਆਂ।
ਇਹਦੀਆਂ ਸੁੱਕੀਆਂ।
ਹਾਂ, ਇਹ ਸਿੱਧੇ ਐਕਸਲ ਵਾਲਾ ਵੀਰੇ, ਇਹ ਸਿੱਧੇ ਐਕਸਲ ਵਾਲਾ।
ਅੱਛਾ, ਆਹ ਵੇਟ ਇਹਦੇ ਨਾਲ ਹੀ ਹੋਊਗਾ?
ਹਾਂ ਹਾਂ, ਨਾਲ ਹੀ ਹੋਊਗਾ, ਸਿੱਧੇ ਸਿੱਧੇ ਐਕਸਲ ਵਾਲਾ ਵਾ।
ਅੱਛਾ, ਸਿੱਧੇ ਐਕਸਲ।
ਜੋ ਜਾਨ ਜੂਨ ਜਿਵੇਂ ਆਪਾਂ ਕਹਿੰਦੇ ਖੇਤੀ 'ਚ ਆਪਾਂ ਕੰਮ ਲੈਣਾ ਵਾ, ਇਹ ਸਿੱਧੇ ਐਕਸਲ ਵਾਲਾ।
ਹੂੰ
ਇਹ ਆਪਦੀ ਪਾਵਰ ਜਿਵੇਂ ਕਹਦੇ ਬਿਆਲੀ ਐਚ ਪੀ 'ਚ ਆਉਂਦਾ ਇਹ ਆਰ ਸੀ ਤੇ।
ਹੂੰ ਐਚ ਬੀ ਦਾ ਗੱਲ ਹੀ ਨਾ ਨਾ ਕਰੇ, ਬਹੁਤ ਜ਼ੋਰ ਮਾਰਦਾ।
ਇਹ ਆ ਇਹ ਮਤਲਬ ਕਿ ਆਪਦੀ ਐਚ ਪੀ ਤੋਂ ਵੱਧ ਜ਼ੋਰ ਮਾਰਦਾ ਇਹ ਇਹ ਸਿੱਧੇ ਐਕਸਲ ਵਾਲਾ ਜਿਹੜਾ
ਹੂੰ ਟਰਾਲੀ ਨੂੰ ਚੱਕਣ ਨੂੰ ਵੀ ਦਿੱਤੀ ਪੈਪ।
ਸਾਰਾ ਸਾਰਾ ਸਾਰਾ।
ਹੁਣ ਮੈਨੂੰ ਨਾ ਦਿਖਾ ਇਹਨਾਂ ਦੀ।
ਬਾਕੀ ਆਇਆ ਯਾਰ ਆਪਣੇ ਨਹੀਂ ਤਕਰੀਬਨ। ਹੁਣ ਜਿੱਦਾਂ ਆਹ ਟਰੈਕਟਰ ਆ,
ਹੂੰ
ਹੁਣ ਆਹ ਟਰੈਕਟਰ ਜੇ ਕਿਸੇ ਨੇ ਲੈਣਾ ਵਾ, ਜੇ weight ਚਲੋ ਪਿੱਛੇ ਅਗਲਾ ਪਾ ਲੈਂਦਾ ਵੀ ਸਲੈਪਰਾਂ ਮਾਰੇ ਹਨਾ, ਪੈਂਤੀ ਪੈਂਤੀ ਕਿੱਲੋ ਦੇ weight ਦੋਨਾਂ ਦੇ ਨਾਲ ਆ ਦੋਨੇ।
ਹੂੰ ਹੂੰ
ਆਹ ਡਰਾਵਰ, ਹੁੱਕ, ਟੌਪ ਲਿੰਕ, ਆਹ ਚਾਬੀ ਆਪਾਂ ਨੇ ਸਾਰਾ ਕੁਝ ਨਾਲ ਦੇ ਦੇਣਾ, ਠੀਕ ਆ।
ਹੂੰ ਵੈਰੀ ਗੁੱਡ। ਹੂੰ ਹੂੰ
weight ਹੋ ਗਏ ਨਾਲ, ਉਹ ਸਮਾਨ ਹੋ ਗਿਆ। ਮੂਹਰੇ ਸੇਫਟੀ ਵਾਸਤੇ ਆਹ ਦੇਖ ਲਾ, ਬੰਪਰ ਪੂਰਾ ਹੈਵੀ ਲੱਗਿਆ ਹੋਇਆ।
ਬੰਪਰ ਕੰਪਨੀ ਨੇ ਕੋਈ ਚੀਜ਼ ਛੱਡੀ ਨਹੀਂ।
ਤੁਸੀਂ ਇਹ ਦੇਖੋ, ਕੋਈ ਬਾਹਰੋਂ ਚੀਜ਼ ਲਵਾਉਣ ਦੀ ਕੋਈ ਲੋੜ ਤਾਂ ਨਹੀਂ ਗੀ।
ਹੂੰ
ਆਪਣਾ ਤਕਰੀਬਨ ਸਾਰੀ ਚੀਜ਼ ਜਦੋਂ ਨਵਾਂ ਲਿਆ, ਸਾਰੀ ਚੀਜ਼ ਨਾਲ ਆ, ਅਲੱਗ ਪੈਸਾ ਖਰਚਣ ਦੀ ਲੋੜ ਨਹੀਂ ਕੋਈ।
ਹੂੰ
ਉਹ ਹੁਣ ਆਪਦੀ ਮਰਜ਼ੀ ਆ, ਆਪਾਂ ਜੇ ਕੋਈ ਹੋਰ ਹਨਾ, ਇਹੀ ਇਹੀ ਚੀਜ਼ਾਂ ਵਾ।
ਉਹ ਤਾਂ ਹੁਣ ਨਾ ਇਹਦੀ।
ਹੁਣ ਇਹਦੇ ਬੰਪਰ ਵੀ ਪੂਰਾ ਹੈਵੀ ਆਉਂਦਾ, ਭਲਾ ਵੇਟ ਟੰਗ ਲਾ।
ਹੂੰ ਹੁਣ ਆਹ ਚਾਬੀ ਦਾ ਸਮਝਾ ਇੱਕ ਵਾਰੀ ਵੀਰਾਂ ਨੂੰ।
ਉਹ
ਵੈਸੇ ਤਾਂ ਆਪਾਂ ਸਾਰੀਆਂ ਵੀਡੀਓ 'ਚ ਹੀ ਦੱਸਦੇ ਹਾਂ
ਇਹ ਚਾਬੀ ਦੇ।
Massey ਦੀ ਖਾਸੀਅਤ ਆਹ ਚਾਬੀ। ਅਸੀਂ ਬਹੁਤ ਵੀਡੀਓ 'ਚ ਇਹਦੇ ਦੱਸ ਵੀ ਚੁੱਕੇ ਹਾਂ ਵੈਸੇ, ਪਰ ਜਿਹੜੇ ਮੇਰੇ ਵੀਰ ਨਵੇਂ ਜੁੜੇ ਆ ਆਪਣੀ ਵੀਡੀਓ ਨਾਲ ਜਾਂ ਨਵੇਂ ਐਡ ਹੋਏ ਆ, ਉਹਨਾਂ ਨੂੰ ਵੀ ਦੱਸ ਦਈਏ। ਆ ਜਾ ਚੰਨੀ, ਇੱਧਰ ਆ ਜਾ।
ਹੂੰ
Massey ਇਹ ਇਹਦੇ ਤੋਂ ਲੌਕ ਅਨਲੌਕ ਹੋ ਜਾਂਦਾ ਨਾ?
ਹਾਂਜੀ,
ਨਹੀਂ, ਜੇ ਲੌਕ ਕਰਤਾ ਨੇ ਸਟਾਰਟ ਨਹੀਂ ਹੋਣਾ
ਹਾਂ ਹਾਂ ਵੀਰੇ, ਇਹਦੇ ਤੋਂ ਇਹ ਉਹਦਾ ਰਿਮੋਟ ਆ ਟੂ ਵੀਲ ਦਾ।
ਉਹਦਾ ਆ। ਅੱਛਾ, ਆ ਜਾਓ।
ਇਹਦੇ ਤੋਂ ਲੋਕ ਲਾਤਾ ਨਾ,
ਹੂੰ ਆ ਜਾ ਚੰਨੀ ਇੱਧਰ। ਹਾਂਜੀ।
ਇਹਦੇ ਤੋਂ ਲੋਕ ਲਾਤਾ ਵੀਰੇ।
ਹੂੰ
ਹੁਣ ਕੋਈ ਚਾਬੀ ਲਾਈ ਜਾਵੇ, ਸਟਾਰਟ ਨਹੀਂ ਹੋਣਾ ਹੈਗਾ ਟਰੈਕਟਰ ਇਹ।
ਜੋ ਮਰਜ਼ੀ ਕਰ ਲਓ, ਸਟਾਰਟ ਨਹੀਂ।
ਨਾ ਨਾ ਕੁਛ ਕੁਛ ਕਰ ਲਵੇ, ਸਟਾਰਟ ਨਹੀਂ ਹੋਣਾ ਹੈਗਾ।
ਹੂੰ ਹੂੰ
ਇਹ ਤੋਂ ਲੋਕ ਖੋਲੂੰਗਾ, ਹੁਣ ਦੋ ਵਾਰੀ ਇੰਡੀਕੇਟਰ ਜਗੇ ਆ, ਹੁਣ ਇਹਦਾ ਲੌਕ ਖੁੱਲ ਗਿਆ ਵਾ, ਹੁਣ ਇਹਦੀ ਸੈਲਫ ਮਾਰਾਂਗੇ ਸਟਾਰਟ ਹੋ ਜਾਊਗਾ।
ਹੂੰ
ਇਹ ਦੂਜਾ ਹੋ ਗਿਆ।
ਹੂੰ
ਤੀਜਾ ਜਿਹੜਾ ਆਹ ਸਟਾਰ ਜਿਹਾ ਬਣਿਆ ਹੋਇਆ, ਇਹਦਾ ਹੈਗਾ ਮਤਲਬ ਜਿਵੇਂ ਮੰਨ ਲਾ ਹੁਣ ਮੇਰਾ ਮੇਰੇ ਕੋਲੇ ਮੇਰੇ ਕੋਲ ਹੀ ਹੁਣ ਮੰਨ ਲਾ ਜਿਵੇਂ ਮੈਂ ਆਪਦੀ ਗੱਲ ਤੁਹਾਨੂੰ ਦੱਸਦਾ, ਸ਼ੋਰੂਮ 'ਚ ਮੇਰੇ ਕੋਲ ਦਸ ਟਰੈਕਟਰ ਖੜੇ ਆ, ਮੈਂ ਦੇਖਣਾ ਵੀ ਮੇਰਾ ਪਚਾਨਵੇਂ ਸੌ ਆ ਟੂ ਵੀਲ ਕਿੱਥੇ ਖੜਾ ਵਾ, ਮੈਂ ਆਹ ਦੱਬਦਾ, ਇਹਨੇ ਇੰਡੀਕੇਟਰ ਜਗਾ ਦੇਣੇ ਆ ਛੇ ਵਾਰੀ ਵੀ ਮੈਂ ਇੱਥੇ ਖੜਾ ਵਾਂ, ਇੱਧਰ ਆ ਜਾਂ ਉੱਧਰ ਆ ਕਿੱਧਰ।
ਹੂੰ ਟਰੈਕਟਰਾਂ 'ਚ ਖੜਾ, ਹਾਂ। ਹੂੰ ਹਾਂ ਹਾਂ, ਵੀ ਮੈਂ ਇੱਥੇ ਖੜਾ। ਹਾਂ, ਹੂੰ
ਇਹੀ ਹਿਸਾਬ ਲਾ ਲਾ ਜਾਂ ਕਿਸੇ ਦਾ ਮੰਡੀ 'ਚ ਖੜਾ, ਜਾਂ ਕਿਸੇ ਦਾ ਖੇਤ 'ਚ ਖੜਾ, ਜਾਂ ਕਿਸੇ ਦਾ ਕਿਸੇ ਦਸਾਂ ਵੀਹਾਂ 'ਚ ਜਾਂ ਟਰੱਕ ਹੈ ਨਾ, ਇਹ ਚੀਜ਼ ਆ।
ਦੂਰੋਂ ਪਤਾ ਲੱਗ ਜਾਂਦਾ। ਹੂੰ
ਬਾਕੀ ਇੱਕ ਹੋਰ ਆ ਕੰਮ ਦੀ ਚੀਜ਼, ਇੱਕ ਜਿਹੜਾ ਆਹ ਲੋਕ ਵਾਲਾ ਨਾ, ਇਹਨੂੰ ਥੋੜ੍ਹਾ ਟਾਈਮ ਦੱਬ ਕੇ ਰੱਖਣਾ ਆਪਾਂ,
ਹੂੰ ਹੂੰ ਉਹ ਤੇਰਾ ਏ।
ਇਹ ਅੱਧੇ ਮਿੰਟ ਲਈ ਲਾਈਟ ਜਗਾਊਗਾ ਇਹ ਆਪਦੀ, ਤੀਹ ਸਕਿੰਟ ਲਈ ਲਾਈਟ ਜਗਾਊਗਾ ਇਹ ਆਪਦੀ।
ਹੂੰ ਹੂੰ
ਇਹਨੂੰ ਨਾ ਉਹ ਕਰਨ ਦੀ ਲੋੜ ਨਹੀਂ, ਬੰਦ ਕਰਨ ਦੀ ਲੋੜ ਨਹੀਂ ਗੀ ਇਹਨੂੰ।
ਆਪੇ ਬੰਦ ਹੋ ਜੂ।
ਹਾਂ, ਇਹਨੇ ਅੱਧੇ ਮਿੰਟ ਤੱਕ ਇਹਨੇ ਆਪੇ ਬੰਦ ਹੋ ਜਾਣਾ,
ਓਕੇ।
ਠੀਕ ਹੈ ਨਾ। ਇਹਦਾ ਮਤਲਬ ਹਾਂ, ਜਿਵੇਂ ਆਪਾਂ ਮੰਨ ਲਓ ਖੇਤ 'ਚ ਹੈਗੇ ਆ, ਮੇਰਾ ਟਰੈਕਟਰ ਦੂਰ ਖੜਾ ਵਾ ਤੇ ਹਨੇਰਾ ਵਾ, ਕਈ ਵਾਰ ਨਹੀਂ ਦਿਖਦਾ ਹੈਗਾ, ਮੈਂ ਲਾਈਟ ਜਗਾ ਕੇ ਵੀ ਜਾ ਸਕਦਾ।
ਯਾਰ ਆ ਵੀ ਕੰਮ ਬੜਾ ਵਧੀਆ, ਰਾਤ ਨੂੰ ਕੋਈ ਲਾਈਟ ਲੂਟ ਦੀ ਲੋੜ ਆ ਸਾਹਮਣੇ। ਹੂੰ
ਕੋਈ ਮੇਰਾ ਵਿਹੜੇ 'ਚ ਖੜਾ ਵਾ, ਮੈਂ ਕੋਈ ਇਹਨੂੰ ਲੋੜ ਪਈ, ਮੈਨੂੰ ਕੋਈ ਰਾਤ ਬਰਾਤੇ ਲੋੜ ਪੈਂਦੀ ਆ, ਲਾਈਟ ਨਹੀਂ ਜਗ ਰਹੀ ਕੁਛ ਆ, ਮੈਂ ਇਹਦੀ ਲਾਈਟ ਜਗਾ ਕੇ ਜਾ।
ਹਾਂ, ਹੋ ਗਈ ਬੰਦ ਆਪੇ। ਹੂੰ ਅੰਦਰੋਂ ਬੈਠੇ। ਹਾਂ ਯਾਰ, ਇਹਦਾ ਉਹ ਚੋਰਾਂ ਵਾਸਤੇ ਬੜਾ ਕੰਮ ਦਊ, ਕੋਈ ਰਾਤ ਨੂੰ ਆ ਜੇ ਘਰੇ, ਵਿਹੜੇ ਨੂੰ ਸਿੱਧਾ ਜਿਹਾ ਕਰਕੇ ਲਾਇਆ ਹੋਵੇ, ਅੰਦਰੋਂ ਬੈਠਾ ਲਾਈਟ ਜਗਾ ਦੇ।
ਜੇ ਮ ਜੇ ਮੈਂ ਹਾਂ ਬਿਲਕੁਲ, ਜੇ ਮੰਨ ਲਾਂਗੇ ਤਾਂ ਇਹ ਚੀਜ਼ਾਂ ਕੰਮ ਦੀਆਂ ਵਾ, ਮੇਰੇ ਜਾਂ ਹਰੇਕ ਦੇ ਕੰਮ ਦੀਆਂ, ਨਾ ਮੰਨ ਤਾਂ ਬੰਦਾ ਕਹਿੰਦਾ ਕੁਛ ਵੀ ਨਹੀਂ, ਵੀ ਕੁਛ ਵੀ ਹੈ ਨਹੀਂ, ਹਨਾ।
ਹਾਂ ਹਾਂ, ਫਿਰ ਉਹ ਤਾਂ ਨਕੋਜਾ ਕੱਢਣ ਨੂੰ ਤਾਂ ਸਾਰਾ ਕੁਝ ਨਿਕਲ ਜਾਂਦਾ।
ਹਾਂ ਹਾਂ, ਤੇ ਬਾਕੀ ਆਹ
ਤੇ ਇੱਕ ਜੇ ਰਿਮੋਟ ਜੇ ਲਾਉਣਾ ਹੋਵੇ, ਮੰਨ ਲਾ ਮੈਨੂੰ ਨਹੀਂ ਚਾਹੀਦਾ, ਫਿਰ ਇਹ ਬੰਦ ਹੋ ਜੂ?
ਹਾਂਜੀ ਹਾਂਜੀ ਹਾਂ ਹਾਂ, ਇੱਕ ਨਾ ਇਹਦੇ ਨਾਲ ਇੱਕ ਚੀਜ਼ ਦਿੰਨੇ ਆ ਆਪਾਂ, ਹੋਰ ਕਿੱਧਰ ਗਿਆ ਉਹ ਕਾਰਡ?
ਹਾਂਜੀ। ਹੂੰ ਕਾਰਡ ਅੰਦਰ ਹੋਣਾ।
ਕਾਰਡ ਉਹ ਨਾ ਅੰਦਰ ਹੋਊਗਾ ਮੈਨੂੰ ਲੱਗਦਾ, ਮੈਂ ਇੱਕ ਦਿਖਾਉਣਾ ਉਹਦੇ ਕਾਰਡ ਉਹ ਚ ਹੈਗਾ।
ਚਲੋ ਕੋਈ ਨਹੀਂ, ਐਂ ਦੱਸ ਦਿਓ ਤੁਸੀਂ। ਹਾਂਜੀ,
ਆਹ ਸਮਾਰਟ ਦੀ ਚਾਬੀ ਹੈ ਹੈਗਾ ਇਹ।
ਹੈਗਾ ਇਹ 'ਚ? ਹਾਂ, ਉਹ ਹੈਗਾ।
ਵੈਸੇ ਇਹ ਚੋਂ ਕਾਰਡ ਕੱਢਿਆ ਹੋਇਆ ਵਾ, ਇੱਕ ਆਹ ਕਾਰਡ ਨਾ ਆਪਾਂ ਨਾਲ ਦਿੰਦੇ ਹੁੰਦੇ ਆ।
ਅੱਛਾ। ਹੂੰ ਆਹ ਦਿਖਾ ਦੇ ਵੀ।
ਇਹ ਇਹਦੇ ਤੇ ਬਕਾਇਦਾ ਇਹਦੀ ਸਾਰੀ ਡਿਟੇਲ ਲਿਖੀ ਹੁੰਦੀ ਆ ਵੀ ਕਿਹੜੇ ਇੰਜਨ ਨੰਬਰ ਦਾ ਇਹ, ਕਿਹੜੇ ਦਾ ਵਾ ਟਰੈਕਟਰ ਦਾ, ਆਹ ਤੇ ਬਕਾਇਦਾ ਇਹਦਾ ਲਿਖਿਆ।
ਅੱਛਾ, ਓਕੇ
ਆਹ ਕਾਰਡ ਆਪਾਂ ਨਾਲ ਦਿੰਦੇ ਆ, ਠੀਕ ਆ।
ਓਕੇ।
ਇਹਦੇ ਵਿੱਚ ਨਾ ਕਾਰਡ ਦੇ ਵਿੱਚ ਕੋਡ ਨੰਬਰ ਲਿਖਿਆ ਹੁੰਦਾ ਛੇ ਕੁ ਅੱਖਰਾਂ ਦਾ।
ਹੂੰ ਹੂੰ
ਉਹ ਛੇ ਅੱਖਰਾਂ ਦਾ ਕੋਡ ਨੰਬਰ ਹੈ। ਜਿਵੇਂ ਤੁਸੀਂ ਕਿਹਾ ਵਾ ਵੀ ਆਹ ਚੀਜ਼ ਮੰਨ ਲਾ ਮੈਂ ਕੱਲ੍ਹ ਨੂੰ ਬੰਦ ਕਰਨੀ ਆ, ਵੀ ਮੈਨੂੰ ਨਹੀਂ ਜ਼ਰੂਰਤ ਹੈਗੀ, ਤੇ ਇਹ ਕੋਡ ਆ ਜਿਹੜਾ ਇਹ ਮੀਟਰ 'ਚ ਭਰਿਆ ਜਾਂਦਾ।
ਬੰਦ ਕਰਨਾ। ਹੂੰ ਹੂੰ ਓਕੇ।
ਹਾਂ, ਠੀਕ ਆ।
ਤੇ ਤੁਸੀਂ ਇੱਥੋਂ ਭਰ ਕੇ ਨੂੰ ਬੰਦ ਕਰ ਦੋਗੇ?
ਇਹ ਜੇ ਤਾਂ ਕਿਸੇ ਨੇ ਇੱਥੋਂ ਜਾਂ ਸਾਨੂੰ ਦੱਸ ਕੇ ਬੰਦ ਕਰਾਉਣਾ ਤਾਂ ਵੀ ਠੀਕ ਆ, ਨਹੀਂ ਤਾਂ ਇਹ YouTube 'ਤੇ ਸਰਚ ਮਾਰ ਲਵੇ ਇਹ Massey ਪਚਾਨਵੇਂ ਸੌ ਦਾ ਆਹ ਭਰ ਕੇ, ਹਾਂ ਵੀ ਆਹ ਰਿਮੋਟ ਕੰਟਰੋਲ ਕਿੱਦਾਂ ਉਹ ਬੰਦ ਕਰਨਾ ਵਾ।
ਹੂੰ ਵੀ ਕਿੱਦਾਂ ਬੰਦ ਹੋਊ
ਉਹ ਆਪਣੇ ਨਾ ਕੰਪਨੀ ਵਾਲਿਆਂ ਨੇ ਵੀਡੀਓ ਪਾਈਆਂ ਹੋਈਆਂ ਵਾ, ਉਹ 'ਚ ਬਕਾਇਦਾ ਦੇਖ ਕੇ ਵੀ ਬੰਦਾ ਭਰ ਸਕਦਾ।
ਤੇ ਹੋ ਜੂ। ਓਕੇ। ਤੇ ਜੇ ਦੁਬਾਰੇ ਫਿਰ ਮੈਂ ਵਰਤਣਾ, ਫਿਰ ਹੋ ਜੂ?
ਫਿਰ ਫਿਰ ਉਹੀ ਕੋਡ ਭਰ ਦੋ,
ਆਹ ਕੋਡ ਸਾਂਭ ਕੇ ਰੱਖਣਾ।
ਹਾਂ ਹਾਂ, ਇਹ ਕੋਡ ਸਾਂਭ ਕੇ ਰੱਖਣਾ।
ਹੂੰ
ਇਹ ਨਾ ਆਪਣਾ ਉਹ ਵੀ ਹੋ ਜਾਂਦਾ ਵਾ, ਕੱਟਿਆ ਵੀ ਜਾਂਦਾ ਤੇ ਇਹ ਦੁਬਾਰੇ ਉਹ ਤੋਂ ਚੱਲ ਵੀ ਪਊਗਾ।
ਹੂੰ ਤੇ ਮੇਰੀ ਗੱਲ ਸੁਣ, ਮੈਂ ਤੈਨੂੰ, ਹਾਂਜੀ
ਤੇ ਇੱਕ ਹੋਰ ਵੀ ਆ, ਬਾਈ ਚਾਂਸ ਇਹ ਡਿੱਗ ਪਿਆ, ਟੁੱਟ ਗਿਆ, ਕੁਛ ਹੋ ਜੇ, ਗੁੰਮ ਗਿਆ, ਕਿਵੇਂ ਲਾ ਲਓ, ਇਹ ਜਿਹੜਾ ਵਾ ਇਹ ਦੁਬਾਰੇ ਵੀ ਮਿਲ ਜਾਂਦਾ।
ਹਾਂ ਹਾਂ ਹੂੰ ਮਿਲ ਜੂਗਾ, ਇਹ ਨਹੀਂ ਹੈਗਾ ਵੀ ਦੁਬਾਰਾ ਨਹੀਂ ਮਿਲਣਾ,
ਹਾਂ, ਕੋਈ ਇਹ ਕੋਈ ਇਹੋ ਜਿਹੀ ਗੱਲ ਨਹੀਂ ਵੀ ਉਹ ਬਸ ਗਿਆ ਤੇ ਗਿਆ।
ਕਿਉਂਕਿ ਆਪਣੇ ਜ਼ਿਮੀਂਦਾਰਾਂ ਤੋਂ ਬੜੀਆਂ ਚੀਜ਼ਾਂ ਗਵਾਈ ਦੀਆਂ।
ਹਾਂ ਹਾਂ, ਵੀ ਕੋਈ ਚੀਜ਼ ਨਾ ਬਚ।
ਹੁਣ ਮੈਨੂੰ ਇਹ ਦੱਸ ਬਹਾਦਰ ਵੀਰੇ, ਤੁਸੀਂ ਵੀ ਆ ਜਾਓ ਤੁਸੀਂ। ਚਲੋ ਤੁਹਾਨੂੰ ਇੱਥੇ ਕਿੰਨਾ ਟਾਈਮ ਹੋ ਗਿਆ ਹੁਣ?
ਆਪਾਂ ਨੂੰ ਹੋ ਗਏ ਵੀਰੇ ਚਾਰ ਕੁ ਮਹੀਨੇ।
ਵੀ ਸਕੀਮ ਜ਼ਿਮੀਂਦਾਰਾਂ ਮੇਰੇ ਵਾਸਤੇ ਦੱਸੋ।
ਸਕੀਮ ਵੀਰੇ ਆ ਵੀਹ ਅਪ੍ਰੈਲ ਤੋਂ।
ਸਿੱਧੀ ਜਿਹੀ ਗੱਲ ਹੈ, ਸਾਨੂੰ ਚਾਹੀਦੀਆਂ ਦੀਆਂ ਆਪਸ਼ਨਾਂ।
ਜੀ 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 ਜੀ।
ਸਾਨੂੰ ਦੱਸੋ ਵੀ ਕੀ ਸਾਨੂੰ ਦੋਗੇ ਹੁਣ ਜਿਹੜੇ ਵੀਰ ਟਰੈਕਟਰ ਲੈਣ।
ਸਕੀਮ ਵੀਰੇ ਆਪਣੇ ਆ ਵੀਹ ਅਪ੍ਰੈਲ ਤੋਂ ਸ਼ੁਰੂ ਆ। ਮਤਲਬ ਕੋਈ ਵੀ ਵੀ ਆਪਣਾ ਵੀਰ ਟਰੈਕਟਰ ਨਵਾਂ ਖਰੀਦਦਾ, ਉਹ ਆਪਾਂ ਕੂਪਨ ਦੇਵਾਂਗੇ ਉਹ, ਤੇ ਉਹ ਬਾਅਦ ਚ ਡਰਾ ਕੱਢੇ ਜਾਣਗੇ।
ਹਾਂਜੀ ਹਾਂ, ਓਕੇ।
ਪਹਿਲਾ ਇਨਾਮ ਟਰੈਕਟਰ ਹੋਊਗਾ।
ਪਹਿਲਾ ਨਾਮ ਟਰੈਕਟਰ,
ਹਾਂ, ਫਿਰ ਦੂਜਾ ਹੈਗਾ ਆਪਣਾ ਆਹ ਕਾਰ ਆ ਮਰੂਤੀ ਦੀ ਆਲਟੋ, ਤੇ ਤੀਜਾ ਪੰਦਰਾਂ ਮੋਟਰਸਾਈਕਲ ਆ।
ਓਕੇ। ਤੀਜਾ ਮੋਟਰਸਾਈਕਲ। ਅੱਛਾ, ਪੰਦਰਾਂ ਮੋਟਰਸਾਈਕਲ ਆ।
ਇਹ ਇਹ ਕੁੱਲ ਪੰਜ ਸੌ ਬਾਰਾਂ ਇਨਾਮ ਆ।
ਬੱਲੇ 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 ਬੱਲੇ।
ਹਾਂ, ਆਏਂ ਨਹੀਂ ਵੀ ਇੱਕ ਮੋਟਰਸਾਈਕਲ ਆ, ਪੰਦਰਾਂ ਮੋਟਰਸਾਈਕਲ ਆ।
ਹਾਂ, Very good.
ਤੇ ਆ ਵੀਹ ਹੋਣਗੇ ਗੋਆ ਟੂਰ ਹੋਣਗੇ, ਪੱਚੀ ਏਸੀ ਹੋ ਗਏ, ਤੇ ਪੰਜਾਹ ਫਰਿੱਜਾਂ ਹੋਊਗੀਆਂ, ਪੰਜਾਹ ਐਲ ਈ ਡੀ ਹੋਊਗੀਆਂ, ਸੌ ਸਮਾਰਟਫੋਨ ਹੋ ਜਾਣਾ, ਤੇ ਦੋ ਸੌ ਦਸ ਉਹ ਮਿਕਸਰ ਜੂਸਰ ਹੋਣਗੇ।
ਉਹ ਬੱਲੇ ਬੱਲੇ। ਹਾਂ, ਓਕੇ।
ਇਹ ਕੁੱਲ ਮਿਲਾ ਕੇ ਮੇਰੇ ਹਿਸਾਬ ਨਾਲ ਬਣ ਜਾਂਦਾ ਪੰਜ ਸੌ ਦੇ ਪਲੱਸ ਸਿਸਟਮ ਸਾਰਾ।
ਬੱਲੇ ਬੱਲੇ ਬੱਲੇ।
ਇਹ
ਤੇ ਆਹ ਕੀ ਆ, ਵੀਹ ਐਚ ਪੀ ਕੀ ਆ ਇਹ?
ਇਹ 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 ਦੋ ਟਰੈਕਟਰਾਂ ਦੀ ਸਕੀਮ ਆਈ ਆ ਵੀਰੇ।
ਇਹ ਵੈਸੇ ਹੀ ਆਪਣੀ ਚੱਲ ਰਹੀ ਸਕੀਮ ਵੀ, ਸਕੀਮ ਚੱਲਦੀ ਹੈ ਇਹ।
ਇਹ
ਅੱਛਾ,
ਹਾਂ, ਇਹ ਸਟਾਰਟ ਆ ਇਹ।
ਇਹ ਵੀ ਆਹੀ ਆਈ ਆ ਵੀਹ ਅਪ੍ਰੈਲ ਤੋਂ ਹੀ, ਵੀਹ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਆ।
ਹਾਂ
ਇਹ ਨਾ ਜਿਹੜਾ ਉੱਪਰਲਾ ਟਰੈਕਟਰ ਆ, ਇਹ ਹੈਗਾ ਪੈਂਤੀ ਐਚ ਪੀ ਦਾ, ਪੈਂਤੀ ਐਚ ਪੀ ਦੀ ਆ ਜਾਂਦਾ ਇਹ।
ਹਾਂ ਹਾਂ
ਇਹ ਪੰਜ ਲੱਖ ਤੇ ਦਸ ਹਜ਼ਾਰ ਲਾ ਲਓ, ਨੜਿਨਵੇਂ ਸਾਹਮਣੇ ਪੰਜ ਲੱਖ ਦਸ ਹਜ਼ਾਰ ਦੇ ਵਿੱਚ ਆ ਇਹ।
ਹਾਂ, ਨੌ ਹਜ਼ਾਰ ਨੌ ਸੌ ਨੜਿਨਵੇਂ। ਹਾਂ,
ਇਹ ਹੈਗਾ ਵਾ ਬਿਨਾਂ ਪਾਵਰ ਸਟੀਅਰਿੰਗ ਤੋਂ ਆ ਇਹ, ਪੰਜ ਲੱਖ ਦਸ ਹਜ਼ਾਰ ਦਾ।
ਓਕੇ
ਇਹਦੀ ਸਕੀਮ ਆਈ ਆ, ਹਜੇ ਪਤਾ ਨਹੀਂ ਕਿੰਨਾ ਟਾਈਮ ਚੱਲੂਗੀ। ਤੇ ਜੇ ਕਿਸੇ ਨੇ ਬਾਗਾਂ ਵਾਸਤੇ ਲੈਣਾ ਹੋਵੇ ਛੋਟਾ, ਉਹ ਇਕਵੰਜਾ ਅਠਾਰਾਂ ਆਪਣਾ ਅਠਾਰਾਂ ਹਾਰਸ ਪਾਵਰ ਆ, ਇਹ ਦੋ ਲੱਖ ਅੱਸੀ ਹਜ਼ਾਰ ਦਾ।
ਓਕੇ। ਫੇਰ ਆ ਵੈਰੀ ਚੱਕ ਦੋ ਫੱਟੇ।
ਯਾਨੀ ਕਿ ਹਾਂ, ਇਹ ਪੰਜਾਹ ਪੰਜਾਹ ਦਾ ਡਿਸਕਾਊਂਟ ਚੱਲਦਾ ਇਹ ਮਤਲਬ।
ਹਾਂ
ਓਕੇ, ਤੇ
ਹਾਂ, ਇਹ
ਵੈਸੇ ਆਪਾਂ ਸਾਢੇ ਪੰਜ
ਨੰਬਰ?
ਪਹਿਲਾਂ ਜਿਹੜੀ ਚਾਰ ਚਾਰ ਕੁ ਲੱਖ ਦਾ ਸੀਗਾ ਪਹਿਲਾਂ, ਚਾਰ ਪੁਆਇੰਟ ਚਾਰ ਦਾ ਇਹ, ਹੁਣ
ਲੱਖ ਦਾ ਸੇਲ ਕਰਦੇ ਆ।
ਹਾਂ,
ਦੋ ਲੱਖ ਅੱਸੀ ਹਜ਼ਾਰ ਦਾ ਕੁਛ ਨਾ ਕੁਛ ਇਹ ਡਿਸਕਾਊਂਟ ਕਰਿਆ।
ਜੀ ਜੀ।
ਕਾਫੀ ਡਿਸਕਾਊਂਟ ਦਿੱਤਾ।
ਹਾਂ, ਜਿਵੇਂ
ਬਾਕੀ ਆਪਣੇ ਪਿਛਲੀ ਵਾਰ ਵੀ ਨਿਕਲੇ ਆ, ਹਾਂ, ਡਰਾਅ ਜਿਹੜੇ ਨਿਕਲੇ ਆ ਉਹ ਆਪਾਂ ਬਸ ਤੁਹਾਨੂੰ ਟੋਕਨ ਦੇ ਦੇਣਾ,
ਜਿਹੜਾ ਵੀ ਜਿਵੇਂ ਮੰਨ ਲਓ ਮੈਂ ਟਰੈਕਟਰ ਖਰੀਦ ਲਿਆ, ਤੁਸੀਂ ਮੈਨੂੰ ਇੱਕ ਕੂਪਨ ਦੇ ਦਿਓ।
ਹਾਂ,
ਓਕੇ, ਕਿੰਨੀ ਤਰੀਕ ਨੂੰ ਨਿਕਲਣਾ?
ਉਹ ਉਹਦਾ ਡਰਾ ਨਿਕਲੂਗਾ ਲਾਈਵ। ਉਹ ਹਜੇ ਡੇਟ
ਇਹ ਵੀਰੇ ਇਹ
ਅੱਛਾ, ਡਿਸਾਈਡ ਨਹੀਂ ਕੀਤੀ।
ਫਿਕਸ ਨਹੀਂ ਕੀਤੀ, ਉਹ ਦੋ ਮਹੀਨੇ ਬਾਅਦ ਕਰ ਦੇਣ, ਤਿੰਨਾਂ ਮਹੀਨੇ ਬਾਅਦ, ਕੋਈ ਕੰਪਨੀ ਦੇ ਹੱਥ 'ਚ ਆ ਸਿਸਟਮ।
ਤਕਰੀਬਨ ਨਾ ਇਹ ਮੇਰੇ ਹਿਸਾਬ ਨਾਲ ਇਹ ਅੱਗੇ ਵੀ ਇਹ ਪਹਿਲਾਂ ਨੀਗਾ ਨਾਮ ਇਹ, ਜੇ ਆਪਾਂ ਕਹਿ ਦਈਏ ਵੀ ਆਹ ਨਾਮ ਆ ਹਾਜੀ ਕੱਲ ਨੂੰ ਕੱਢਣੇ ਆ ਕਿ ਨਹੀਂ ਕੱਢਣੇ, ਇਹ
ਹਾਂ, ਨਿਕਲਣੇ ਨਿਕਲਣੇ ਆ।
ਸੌ ਪਰਸੈਂਟ।
ਨਾ ਪਹਿਲਾਂ ਤੋਂ ਹੀ ਇਹ ਕੁਆਟਰਲੀ ਮਤਲਬ ਚੱਲਦਾ ਹੀ ਹੁੰਦਾ ਵਾ।
ਹੂੰ
ਜਿਵੇਂ ਆ ਹੁਣ ਚੱਲੂ, ਫਿਰ ਸਿਆਲਾਂ ਚੱਲੂ। ਇਹ ਫਿਰ ਮੈਨੂੰ ਲੱਗਦਾ ਚਾਰ ਪੰਜ ਸਾਲ ਹੋ ਗਏ ਮੈਨੂੰ।
ਓਕੇ।
ਇਦੋਂ ਪਿਛਲੇ ਸਾਲ ਇੱਕ ਵਾਰੀ ਨਾ ਆਹ ਆਹ ਨਾਮ ਚੇਂਜ ਸੀਗੇ ਉਦੋਂ, ਉਦੋਂ ਵਿੱਚ ਫਰਿੱਜਾਂ ਸੀਗੀਆਂ, ਫਰਿੱਜ ਤਾਂ ਹੈਗੀ ਹੁਣ ਵੀ, ਇੱਕ ਨਾ ਟਰੈਕਟਰ ਦੇ ਹੁੱਡ ਸੀਗੀਆਂ ਤੇ ਟਰੈਕਟਰ ਵੀ ਸੀਗਾ।
ਹਾਂ ਹੂੰ
ਟਰੈਕਟਰ ਨਿਕਲਿਆ ਸੀਗਾ ਰਾਜਪੁਰੇ ਦੇ ਬੰਦੇ ਨੂੰ, ਜਿਹੜਾ ਨਾਮ ਸੀ ਪਹਿਲਾਂ।
ਹੂੰ ਹੂੰ ਹੂੰ
ਤੇ ਆਪਣੇ ਏਰੀਏ ਦੇ ਵਿੱਚੋਂ ਕੀ ਨਿਕਲਿਆ ਸੀ? ਆਪਣੇ ਏਰੀਏ ਚੋਂ ਟਰੈਕਟਰ ਦੀਆਂ ਹੁੱਡ ਨਿਕਲੀਆਂ ਸੀ, ਹੁੱਡ ਦੋ ਤਿੰਨ ਉਹ ਨਿਕਲੀਆਂ ਸੀਗੀਆਂ।
ਹੂੰ ਕਿੰਨੇ ਨਾਮ ਟੋਟਲ ਦੱਸੇ ਵੀਰੇ?
ਤੇ
ਆ ਪੰਜ ਸੌ ਪਲੱਸ ਆ ਬ੍ਰਦਰ ਇਹ।
ਯਾਰ ਨਿਕਲੋ ਨਿਕਲੋ ਕਿਸੇ ਦਾ ਕੋਈ ਨਾ ਕੋਈ ਚੀਜ਼ ਤਾਂ ਨਿਕਲੂ ਨਿਕਲੂ।
ਨਹੀਂ, ਐਰਕ ਜਿਹੜੇ ਆਪਾਂ ਇੱਥੇ ਡੀਲਰਸ਼ਿਪ ਜਦੋਂ ਆਪਾਂ ਓਪਨ ਕੀਤੀ ਆ, ਆਪਾਂ ਸੀਗੇ ਤੇ ਉਦੋਂ ਜਿਹੜੇ ਪਹਿਲਾਂ ਆਨੇ ਭਰਿਆ ਸੀ, ਉਹ ਕਿਸੇ ਨੂੰ ਫੋਨ ਨਿਕਲਿਆ, ਕਿਸੇ ਨੂੰ ਯਾਨੀ ਕਿ ਫੋਨ ਤਾਂ ਆਮ ਹੀ ਆ, ਫੋਨ ਤਾਂ ਸੌ
ਹਾਂ ਹੂੰ ਯਾਰ ਨਾਮ ਹੀ ਬਹੁਤ ਆ।
ਇਹ ਬਾਕੀ ਆਏ ਵੀ ਆ ਵੀਰੇ,
ਨਾਮ ਹੀ ਬਹੁਤ ਜ਼ਿਆਦਾ।
ਹਾਂ, ਪੰਜ ਸੌ ਨਾਮ ਆ, ਕੋਈ ਨਾ ਕੋਈ
ਹਾਂ
ਵੱਡੀ ਗੱਲ ਇਹ
ਤਾਂ ਨਿਕਲੂ ਨਿਕਲੂ।
ਹਾਂ,
ਆ, ਜਦੋਂ ਨਾ ਇਹ
ਤੇ ਜੇ ਟਰੈਕਟਰ ਨਿਕਲ ਆਇਆ ਫਿਰ ਤਾਂ ਬੱਲੇ ਬੱਲੇ।
ਫਿਰ ਤਾਂ ਬੱਲੇ ਬੱਲੇ ਹੀ ਆ।
ਜਦੋਂ ਇਹ ਕੱਢਦੇ ਆ ਨਾ, ਨਾਮ ਕੱਢਦੇ ਆ, ਉਹ ਲਾਈਵ ਹੀ ਚੱਲਦਾ ਹੁੰਦਾ।
ਹਾਂ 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 ਵੀ ਕੋਈ ਧੋਖਾ ਧੜੀ ਨਹੀਂ
ਨਾ ਨਾ
ਜਿਵੇਂ ਨਾ
ਹੋਊ।
ਨਾ, ਉਹ ਬਾਕਸ ਲੈ ਲੈਣਾ, ਉਹ ਚੋਂ ਹੋਣਗੇ
ਵੈਸੇ ਦਾ, ਹਾਂ
ਹੂੰ
ਇੱਕ ਕੂਪਨ ਆਪਣਾ ਜਿਹੜਾ, ਦੂਜਾ ਕੂਪਨ ਉਹ ਜਿਹੜੇ ਹੋਣਗੇ ਉਹ ਉਸੇ ਸੇਮ ਹੀ ਉਹ ਸੈੱਟ ਲੈਣੇ ਆ, ਬਸ ਉਹ
ਵੈਸੇ ਦਾ
ਹੂੰ
ਚਕਾਈ ਜਾਣੇ, ਜਿਹਦੇ ਜਿਹਦਾ ਆਈ ਜਾਣਾ। ਉਹ ਪਹਿਲਾਂ ਬੋਲਣਗੇ ਜਾਣਾ ਵੀ ਟਰੈਕਟਰ ਲਈ ਨਿਕਲਣਾ, ਜਿਹਦਾ ਚੱਕਿਆ ਹੈਗਾ ਉਹ ਟਰੈਕਟਰ ਦੇਣਗੇ। ਹੁਣ ਬੋਲ ਦੇਣਾ ਵੀ ਸੌ ਫੋਨ ਆ ਜਾਂ ਕੁਛ ਵੀ ਆ, ਸੌ ਪਰਚੀ ਚੱਕ ਲੈਣੀ, ਉਹ ਫੋਨ ਦੇ ਨਿਕਲਣੇ ਇੱਦਾਂ।
ਵੈਰੀ ਗੁੱਡ, Very good.
ਉਹ ਪਾਰਦਰਸ਼ੀ ਕੰਮ ਹੋਊਗਾ, ਕੋਈ ਇਹ ਚੋ
ਵੈਸੇ ਤਾਂ ਵੈਸੇ ਤਾਂ ਕੰਪਨੀ ਵਾਲੇ ਨਾ,
ਠੱਗੀ ਵਾਲਾ ਨਹੀਂ,
ਠੱਗੀ ਵਾਲਾ ਨਹੀਂ।
ਵੈਸੇ ਤਾਂ ਹਾਂ
ਮੈਸੀ ਮਤਲਬ ਠੱਗੀ ਨਹੀਂ,
ਨਹੀਂ ਨਹੀਂ ਨਹੀਂ,
ਜਦੋਂ ਪਿਛਲੀ ਵਾਰੀ ਨਾਮ ਕੱਢੇ ਸੀਗੇ ਉਦੋਂ ਦਾ ਤਕਰੀਬਨ ਜਿੰਨਿਆਂ ਨੇ, ਜਿਵੇਂ ਮੰਨ ਲਓ ਆ ਵੀਹ ਅਪ੍ਰੈਲ ਤੋਂ ਟਰੈਕਟਰ ਜਿਨ੍ਹਾਂ ਨੇ ਲਏ ਹੋਏ ਆ ਹਨਾ, ਵੀ ਉਹ ਉਹਨਾਂ ਨੂੰ ਨਾ ਸੱਦ ਲੈਂਦੇ ਹੁੰਦੇ ਆ ਵੀ ਤੁਸੀਂ ਸ਼ੋਰੂਮ 'ਤੇ ਆਪਦੇ ਸੱਦ ਲਓ ਉਹਨਾਂ ਨੂੰ।
ਸਿੱਧੀ ਜਿਹੀ ਗੱਲ ਆ। ਹੂੰ
ਉਹ ਲਾਈਵ
ਹੂੰ
ਫਿਰ ਇੱਥੇ ਤਕਰੀਬਨ ਆਪਣੇ ਸਕਰੀਨ ਲਾਈ ਹੁੰਦੀ ਆ,
ਚੱਲਦਾ ਇੱਥੇ।
ਹੂੰ ਚਾਹ ਪਾਣੀ ਪਿਆਉਂਦੇ ਹੋ?
ਲਾਈਵ ਚੱਲਦਾ ਹੁੰਦਾ। ਪਹਿਲਾਂ ਲੁਧਿਆਣੇ ਸੀਗਾ, ਪੂਰਾ ਪੂਰਾ ਸਾਰਾ ਕੁਝ ਚੱਲਦਾ ਹੁੰਦਾ।
ਇਹ ਚਾਹ ਪਾਣੀ ਤਾਂ ਜ਼ਰੂਰੀ ਨਹੀਂ ਸਕੀਮ ਕਰਕੇ ਪਿਆਉਣਾ ਆਪਾਂ।
ਨਹੀਂ, ਮੈਂ ਵੈਸੇ ਵੀ ਵਿਆਹ ਗਿਆ।
ਹਾਂ ਹਾਂ,
ਨਹੀਂ ਯਾਰ, ਭਰਾ
ਆਹੋ, ਸਾਰਾ ਕੁਝ ਚੱਲਦਾ ਹੁੰਦਾ
ਜੇ ਪੰਜਾਬ 'ਚ ਰਹਿ ਕੇ ਵੀ ਚਾਹ ਪਾਣੀ ਥੋੜ੍ਹਾ ਆਪਾਂ, ਇਹ ਤਾਂ
ਸਾਡਾ ਓਕੇ ਆ।
ਤੇ
ਮੇਨ ਚੀਜ਼ ਆ।
ਨਹੀਂ ਨਹੀਂ, ਇਹ ਤਾਂ ਭਰਾ ਸਾਡਾ ਓਕੇ, ਮੈਂ ਮਜ਼ਾਕ ਕਰਦਾ।
ਸਾਰਾ ਕੁਝ ਯਾਨੀ ਕਿ ਖਾਣ ਪੀਣ ਨੂੰ ਵੀ ਚੱਲਦਾ ਹੁੰਦਾ।
ਹੂੰ
ਤੇ ਉਦੋਂ ਉਹ ਲਾਈਵ ਉਹ ਐਲ ਸੀ ਡੀ 'ਤੇ ਦਿਖਾਉਂਦੇ ਹੁੰਦੇ ਆ ਵੀ ਆਹ ਨਾਮ ਆ ਇੱਥੋਂ ਦੇ ਨੂੰ, ਨਾਲ ਦੀ ਨਾਲ ਹੀ ਦੱਸ ਦਿੰਦੇ ਆ ਵੀ ਅੱਜ ਆਹ ਜਗਰਾਵਾਂ ਦਿਆਂ ਨੂੰ ਇੰਨੇ ਨਾਮ ਨਿਕਲੇ ਆ, ਉਹਨੂੰ ਉੱਥੋਂ ਦੇ ਨੂੰ ਇੰਨੇ ਨਿਕਲੇ, ਉੱਥੇ ਨੂੰ।
ਹੂੰ ਹੂੰ
ਫੇਰ ਬਕਾਇਦਾ ਫੇਰ ਉਹਨਾਂ ਨੇ ਜਿਹੜੇ ਫਿਰ ਆਪਾਂ ਦੇਣੇ ਆ ਜਿੱਦਣ, ਫਿਰ ਉੱਦਣ ਵੀ ਸੱਦ ਲਓ ਸਾਰੇ ਜਣਿਆਂ ਨੂੰ,
ਵੈਰੀ ਗੁੱਡ। ਹੂੰ ਉਹ ਡੇਟ ਦੱਸ ਦੇਣੀ, ਦੁਬਾਰੇ ਫਿਰ ਬੁਲਾਓ।
ਜੀ ਜੀ ਜੀ
ਹਾਂ ਵੀ ਆ ਜਾਓ ਸਾਰੇ ਜਣਿਆਂ ਨੂੰ। ਜਿਹਨੂੰ ਪਿਛਲੀ ਵਾਰੀ
ਚਲੋ ਇੰਨੇ ਨਾਲ ਜ਼ਿਮੀਂਦਾਰ ਵੀਰ ਤਾਂ ਇਕੱਠੇ ਹੁੰਦੇ ਯਾਰ।
ਜੀ ਜੀ ਨਾ ਕਸਟਮਰ ਮੀਟ ਵਾਂਗੂ ਸਾਰੀਆਂ ਗੱਲਾਂ ਹੋ ਜਾਂਦੀਆਂ ਨਾ, ਦੁੱਖ ਤਕਲੀਫਾਂ ਵੀ ਦੱਸਦੇ ਆ,
ਜਿਹਨੂੰ ਚਲੋ ਬਾਕੀ ਦਾ ਤੈਨੂੰ ਦੱਸਦਾ,
ਹੂੰ
ਸਾਰਾ ਕੁਝ ਹੀ ਹੋ ਜਾਂਦਾ।
ਬਾਕੀ ਦਾ ਚਲੋ ਪਹਿਲੇ ਜਦੋਂ ਪਿਛਲੇ ਸਾਲ ਕੱਢੇ ਸੀ ਨਾਮ, ਬਾਕੀ ਦਾ ਆ ਗਏ ਸੀ ਲੈਣ।
ਹੂੰ ਹੂੰ
ਜਿਹਨੂੰ ਫਰਿੱਜ ਨਿਕਲੀ ਸੀਗੀ ਉਹ ਕਹਿੰਦਾ ਮੇਰਾ ਟਾਈਮ ਨਹੀਂਗਾ ਫਰਿੱਜ ਲੈ ਕੇ ਜਾਣ ਦਾ।
ਹੂੰ
ਫਿਰ ਅਸੀਂ ਉਹਨੂੰ ਘਰੇ ਕਰਕੇ ਆਏ ਸੀ ਪਹੁੰਚ।
ਪਹੁੰਚ ਵੀ ਕੀਤੀ, ਵੈਰੀ ਗੁੱਡ ਯਾਰ।
ਹਾਂ, ਉਹ ਕਹਿੰਦਾ ਯਾਰ, ਕਹਿੰਦਾ ਘਰੇ ਨਿਕਲਣਾ ਕਿਤੇ।
ਲਓ ਜੀ ਬਹਾਦਰ ਵੀਰਾ ਤੇ ਆਪਣਾ, ਹਾਂ ਕਈਆਂ ਨੂੰ ਐਂ ਹੁੰਦਾ ਨਿਕਲਣਾ ਨਹੀਂ,
ਆਹੋ
ਹਾਂ
ਪਰ ਨਿਕਲਦਾ ਜ਼ਰੂਰ ਆ। ਪੋਜ਼ਿਟਿਵ ਸੋਚੋ,
ਹਾਂ
ਜੀ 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 ਜੀ।
ਪੋਜ਼ਿਟਿਵ ਹੋਊ।
ਬਾਕੀ ਦਾਗ ਆ ਲੱਗ ਗਿਆ ਤਾਂ ਜੈ
ਇਹ
ਹਾਂ,
ਜੈਕਾਰ ਆ, ਫ੍ਰੀ ਦਾ ਹੀ ਆ।
ਫ੍ਰੀ ਦਾ ਹੀ ਆ, ਕਿਹੜਾ ਆਪਾਂ ਕੋ ਦੇਣਾ ਟਰੈਕਟਰ ਤਾਂ ਆਪਾਂ ਵੈਸੇ ਵੀ
ਬਿਲਕੁਲ ਬਿਲਕੁਲ ਬਿਲਕੁਲ।
ਜੀ ਜੀ ਜੀ
ਖਰੀਦਣਾ, ਇਹ
ਹਾਂ ਹਾਂ,
ਜੀ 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 ਕੀ ਮਾਣਾ,
ਟਰੈਕਟਰ ਨਾਲ ਟਰੈਕਟਰ ਆ ਜੇ ਤੇ ਕੀ ਮਾੜਾ। ਇਹ ਤਾਂ ਵਾਹਿਗੁਰੂ ਦਾ ਕੋਈ ਪਤਾ ਨਹੀਂ ਨਾ ਕਦੋਂ ਆਪਣੀ ਕਿਸਮਤ ਜਾਗ ਜਾਣੀ ਹੈ।
ਬਿਲਕੁਲ ਬਿਲਕੁਲ ਵੀਰੇ। ਹਾਂ
ਸਹੀ ਗੱਲ।
ਤੇ ਬਾਕੀ ਬਹਾਦਰ ਵੀਰੇ ਦਾ ਤੇ ਗੁਰਜੀਤ ਵੀਰੇ ਦਾ ਨੰਬਰ ਡਿਸਪਲੇ ਤੇ ਚੱਲਦਾ ਹੀ ਪਿਆ, ਪਚਾਨਵੇਂ ਸੌ ਟੂ ਵੀਲ, ਫੋਰ ਵੀਲ, ਦੋ ਸੌ ਇਕਤਾਲੀ, ਦੋ ਸੌ ਚੁਰੰਜਾ, ਕੋਈ ਵੀ ਮਾਡਲ।
ਜੀ ਜੀ ਜੀ। ਦੋ ਸੌ ਚੁਰੰਜਾ।
ਹਲੇ ਸਰਪ੍ਰਾਈਜ਼ ਆ, ਦੋ ਮਹੀਨਿਆਂ ਤੱਕ ਤੁਹਾਨੂੰ ਉਹ ਵੀ ਦੇ ਦੇਣਾ ਹਨਾ ਵੀਰੇ।
ਜੀ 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 ਜੀ।
ਉਹ ਲੈ ਆਪਾਂ ਦੱਸ ਨਹੀਂ, ਸ਼ਾਇਦ ਪਹਿਲਾਂ ਆ ਜਾਣ।
ਇਹ ਵੀ ਦੋ ਮਹੀਨੇ ਟਾਈਮ ਲਿਆ, ਸ਼ਾਇਦ ਪਹਿਲਾਂ ਹੀ ਆ ਜਾਣ। ਹਾਂ।
ਦੋ ਟਰੈਕਟਰ ਐਸੇ ਲਿਆਉਣੇ ਨਾ, ਧਮਾਕਾ ਹੀ ਪਾ ਦੇਣਾ, ਤੁਸੀਂ ਦੇਖੀ ਜਾਇਓ। ਤੁਸੀਂ ਆਪ ਵੇਖ ਕੇ ਕਹੋਗੇ ਯਾਰ ਵਾਹ, ਮੈਸੀ ਨੇ ਕਿਆ ਲਾਂਚ ਕਰਤਾ। ਜਿੱਦਣ ਲਾਂਚ ਹੋ ਗਏ ਬਸ ਉਹ ਆਪਣੇ ਕੋਲ ਹੀ ਆਉਣੇ ਪਹਿਲਾਂ ਇੱਥੇ।
ਜੀ ਜੀ ਜੀ।
ਹਾਂਜੀ।
ਤੇ ਤੁਸੀਂ ਕੋਈ ਵੀ ਟਰੈਕਟਰ ਖਰੀਦਣਾ, ਪੁਰਾਣਾ ਟਰੈਕਟਰ ਕਟਾਉਣਾ, ਵੀਰੇ ਉਹਨਾਂ ਦਾ ਨੰਬਰ ਡਿਸਪਲੇ ਤੇ ਚੱਲਦਾ ਹੀ ਆ। ਵੀਰੇ ਮਾੜਾ ਐਡਰੈਸ ਆਪਣਾ ਦੱਸ ਦਿੰਦੇ ਜੀ। ਇਹ ਆਪਾਂ
ਐਡਰੈਸ ਆਪਣਾ ਜਿਵੇਂ ਨੇੜੇ ਦੇ ਨੇੜੇ ਦੇ ਪਤਾ ਹੀ ਆਪਣਾ, ਇਹਦਾ ਆਪਣਾ ਮੋਗੇ ਵੱਲੋਂ ਆਈਏ ਨਾ, ਸ਼ੇਰਪੁਰਾ ਚੌਕ ਵੱਜਦਾ ਆਪਣਾ ਮੇਨ।
ਹਾਂ ਹਾਂਜੀ, ਸ਼ੇਰਪੁਰਾ ਚੌਂਕ, ਹਾਂਜੀ।
ਉਹ ਮਤਲਬ ਉਹਦੇ ਉੱਪਰ ਜਿਹੜਾ ਫਲਾਈਓਵਰ ਆ, ਚੜ੍ਹਨਾ ਨਹੀਂ, ਉਹ ਚੜ੍ਹਨੇ ਸਾਹਮਣੇ ਆ ਫਰੰਟ।
ਮੈਸੀ ਬਾਹਰ ਖੜੇ ਆ।
ਕੋਠੇ ਬੱਗੂ, ਵੈਸੇ ਲੋਕੇਸ਼ਨ ਕੋਠੇ ਬੱਗੂ ਦੀ ਆਈ, ਕੋਠੇ ਬੱਗੂ ਦੀ ਆਊ ਲੋਕੇਸ਼ਨ।
ਓਕੇ, ਲੋਕੇਸ਼ਨ ਠੀਕ ਹੈ ਜੀ।
ਜੇ ਕਰੈਕਟ ਲੋਕੇਸ਼ਨ ਪੁੱਛੋਗੇ, ਕੋਠੇ ਬੱਗੂ ਆਊ, ਜਗਰਾਵਾਂ ਨਹੀਂ ਆਉਂਦਾ।
ਓਕੇ, ਹਾਂ ਆਪਾਂ ਜਗਰਾਵੇਂ ਗਏ ਨੇ।
ਵੈਸੇ ਆਪਾਂ ਜਗਰਾਵਾਂ ਹੀ ਕਹਿ ਦਿੰਦੇ ਹਾਂ। ਇਹ ਕੋਠੇ ਪੈ ਜਾਂਦੇ ਕੋਠਿਆਂ ਦੇ। ਹਾਂਜੀ ਹਾਂਜੀ।
ਠੀਕ ਆ ਵੀਰੇ।
ਹਾਂ,
ਤੇ ਆਪਣੀ ਫਰਮ ਦਾ ਕੀ ਨਾਮ ਆ?
ਇਹ ਖਾਲਸਾ ਟਰੈਕਟਰ।
ਖਾਲਸਾ ਟਰੈਕਟਰ, Very good.
ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਕੋਈ ਵੀ ਮੈਸੀ ਦਾ ਟਰੈਕਟਰ ਖਰੀਦਣਾ, ਇਹ ਵੀਰੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਕੀ ਜਾਣਕਾਰੀ ਦਿੰਦਿਆਂ ਕੋਈ ਸ਼ਬਦ ਵੱਧ ਘੱਟ ਨਿਕਲਿਆ ਹੋਵੇ, ਉਹਦੇ ਲਈ ਮਾਫੀ ਆ। ਦਓ ਆਗਿਆ, ਮਿਲਦੇ ਹਾਂ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।